ਆਮ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਨੇ। ਵੇਖੋ, ਸਾਡੇ ਧਾਰੀਵਾਲ ਸਾਹਿਬ ਨੇ ਹਲਕੇ ਦੇ ਅਜਨਾਲੇ 'ਚ ਬਹੁਤ ਕੰਮ ਕੀਤੇ ਨੇ ਜਿਹੜੇ ਪਿਛਲੀਆਂ ਸਰਕਾਰਾਂ ਨਹੀਂ ਕਰ ਸਕੀਆਂ।
ਧਾਰੀਵਾਲ ਸਾਹਿਬ ਨੇ ਆਉਂਦਿਆਂ ਸੀ ਸਾਨੂੰ ਸਾਡੇ ਲਾਈਟ ਇੰਨਾ ਮਾੜਾ ਹਾਲ ਸੀ ਵੀ ਸਾਡੇ ਤਾਰਾਂ, ਸਾਡੇ ਬੱਤੀ ਨਹੀਂ ਜਾਂਦੀ, ਮੋਟਰਾਂ ਨਹੀਂ ਚੱਲਦੀ।
ਕੰਮ ਵੇਖਿਆ ਜਾਊਗਾ ਜੀ, ਜਿਤਨਾ ਕੰਮ ਦਿਖ ਰਿਹਾ ਹੈ ਜੀ, ਕੰਮ ਦਿਖ ਰਿਹਾ ਹੈ।
ਦੁਬਾਰਾ ਟਿਕਟ ਦਿੱਤੀ ਗਈ ਆ ਵੀ ਉਹਨਾਂ ਨੂੰ ਸਤਿਕਾਰ ਕਰਦੀ ਹੈ ਝਾੜੂ ਸਰਕਾਰ, ਮਾਨ ਸਾਹਿਬ।
ਸਤਿ ਸ਼੍ਰੀ ਅਕਾਲ, INDIA NEWS PUNJAB ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਲੋਕ ਸਭਾ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਾ ਅਤੇ 1 ਜੂਨ ਨੂੰ ਲੈ ਕੇ ਲਗਾਤਾਰ ਲੋਕਾਂ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਪ੍ਰਚਾਰ ਚੱਲਣ ਲੱਗ ਪਿਆ। ਸੱਥਾਂ 'ਚ ਬਹਿ ਕੇ ਗੱਲਾਂ ਚੱਲ ਰਹੀਆਂ ਨੇ ਕਿ ਲੋਕ ਸਭਾ ਦੀਆਂ ਚੋਣਾਂ ਨੂੰ 1 ਜੂਨ ਨੂੰ ਵੋਟ ਕਿਸ ਨੂੰ ਪਾਉਣੀ ਆ ਅਤੇ ਉਸ ਤਰੀਕੇ ਨਾਲ INDIA NEWS PUNJAB ਦੀ ਖਾਸ ਪੇਸ਼ਕਸ਼ ਕਿ ਅਸੀਂ ਜਾ ਰਹੇ ਹਾਂ ਪਿੰਡ ਪਿੰਡ, ਸ਼ਹਿਰ ਸ਼ਹਿਰ, ਗਲੀ ਗਲੀ ਵਿੱਚ ਜਾ ਕੇ ਗੱਲ ਕਰ ਰਹੇ ਹਾਂ ਲੋਕਾਂ ਦੇ ਨਾਲ ਕਿ ਲੋਕ 1 ਜੂਨ ਨੂੰ ਕਿਸ ਤਰੀਕੇ ਨਾਲ ਵੇਖਦੇ ਨੇ ਅਤੇ ਇਸ ਵਾਰ ਕਿਹਨੂੰ ਸਰਕਾਰ, ਕਿਹੜੀ ਸਰਕਾਰ ਬਣਾਉਣਗੇ ਅਤੇ ਕਿਸ ਨੂੰ ਵੋਟ ਪਾਉਣਗੇ। ਅਸੀਂ ਇਸ ਵੇਲੇ ਹਲਕਾ ਅੰਮ੍ਰਿਤਸਰ ਦੇ ਵਿੱਚ ਖੜੇ ਹਾਂ, ਜਿੱਥੇ ਕਿ ਹਲਕਾ ਅਜਨਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਲੋਕ ਇੱਥੇ ਅਸੀਂ ਸੱਥ ਲਾ ਕੇ ਬੈਠੇ ਹੋਏ ਨੇ। ਜੇ ਆਪਾਂ ਗੱਲ ਕਰਾਂਗੇ ਹਲਕਾ ਅਜਨਾਲਾ ਦਾ ਪਿੰਡ ਨਾਨੋਕੇ ਆ, ਜਿੱਥੇ ਲੋਕ ਡੇਲੀ ਦੀ ਤਰ੍ਹਾਂ ਸੱਥ 'ਚ ਬੈਠੇ ਹੋਏ ਨੇ, ਸੱਥ ਲੱਗੀ ਹੋਈ ਆ। ਕਿਤੇ ਨਾ ਕਿਤੇ ਵੋਟਾਂ ਨੂੰ ਲੈ ਕੇ ਗੱਲਾਂ ਚੱਲ ਰਹੀਆਂ ਨੇ, ਚਰਚਾ ਚੱਲ ਰਹੀਆਂ ਨੇ ਕਿ ਲੋਕ ਸਭਾ ਦੀਆਂ ਚੋਣਾਂ 'ਚ ਇਸ ਵਾਰ ਕਿਸ ਨੂੰ ਵੋਟ ਪਾਈ ਜਾਊਗੀ, ਕਿਉਂਕਿ ਲਗਾਤਾਰ ਪਿਛਲੇ ਸਮੇਂ ਦੀ ਗੱਲ ਕਰੀਏ ਤੇ ਲੰਮੇ ਸਮੇਂ ਤੋਂ ਜੇ ਗੁਰਜੀਤ ਸਿੰਘ ਔਜਲਾ ਦੀ ਗੱਲ ਕਰੀਏ ਤੇ ਤੀਜੀ ਟਰਮ 'ਚ ਉਹਨਾਂ ਨੂੰ ਫਿਰ ਟਿਕਟ ਮਿਲ ਗਈ ਆ ਕਾਂਗਰਸ ਪਾਰਟੀ ਤੋਂ, ਤੇ ਜੇ ਗੱਲ ਕਰਾਂਗੇ ਆਪਾਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਤੇ ਉਹਨਾਂ ਨੂੰ ਆਮ ਆਦਮੀ ਪਾਰਟੀ ਤੋਂ ਟਿਕਟ ਮਿਲੀ ਆ, ਤੇ ਇਸੇ ਤਰੀਕੇ ਤਰਨਜੀਤ ਸਿੰਘ ਸੰਧੂ ਨੇ ਉਹਨਾਂ ਨੂੰ ਭਾਜਪਾ ਤੋਂ ਟਿਕਟ ਮਿਲੀ ਆ। ਇਸੇ ਤਰੀਕੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜੇ ਅਨਿਲ ਜੋਸ਼ੀ ਨੇ ਉਹਨਾਂ ਨੂੰ ਟਿਕਟ ਮਿਲੀ ਆ। ਹੋਰ ਵੀ ਕੈਂਡੀਡੇਟ ਕਾਫੀ ਉਤਰੇ ਨੇ, ਆਜ਼ਾਦ ਉਤਰੇ ਨੇ, ਪਰ ਅੱਜ ਅਸੀਂ ਇਸ ਚਰਚਾ ਦੇ ਵਿੱਚ ਗੱਲ ਕਰਾਂਗੇ, ਲੋਕਾਂ ਨਾਲ ਗੱਲ ਕਰਾਂਗੇ, ਲੋਕ ਕਿਸ ਤਰੀਕੇ ਨਾਲ ਵੇਖਦੇ ਨੇ ਇਸ ਜਿਹੜੀ ਅੱਜ ਸੱਥ ਲੱਗੀ ਆ, ਸੱਥ ਦੇ ਵਿੱਚ ਲੋਕੀ ਕਿੱਦਾਂ ਦੀਆਂ ਗੱਲਾਂ ਕਰ ਰਹੇ ਨੇ, ਆਪਾਂ ਵਿਚਾਰ ਗੱਲ ਕਰਾਂਗੇ। ਹਾਂਜੀ ਵੀਰ ਜੀ, ਸੱਥ ਲੱਗੀ ਆ, ਕੀ ਚਰਚਾ ਚੱਲ ਰਹੀ ਹੈ ਸੱਥ 'ਚ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚਰਚਾ ਚੱਲ ਰਹੀ ਹੈ ਜੀ ਵੋਟਾਂ ਦੀ ਜੀ। ਆਮ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਨੇ। ਵੇਖੋ, ਸਾਡੇ ਧਾਰੀਵਾਲ ਸਾਹਿਬ ਨੇ ਹਲਕੇ ਦੇ ਅਜਨਾਲੇ 'ਚ ਬਹੁਤ ਕੰਮ ਕੀਤੇ ਨੇ ਜਿਹੜੇ ਪਿਛਲੀਆਂ ਸਰਕਾਰਾਂ ਨਹੀਂ ਕਰ ਸਕੀਆਂ, ਤੇ ਇਸ ਕਰਕੇ ਉਹਨਾਂ ਨੂੰ ਫਿਰ ਦੁਬਾਰਾ ਟਿਕਟ ਦਿੱਤੀ ਗਈ ਆ ਵੀ ਉਹਨਾਂ ਨੂੰ ਸਤਿਕਾਰ ਕਰਦੀ ਹੈ ਝਾੜੂ ਸਰਕਾਰ, ਮਾਨ ਸਾਹਿਬ।
ਚਾਹੁੰਦੇ ਨੇ ਵੀ ਇਹਨਾਂ ਨੇ ਕੰਮ ਚੰਗਾ ਕੀਤਾ, ਫੇਰ ਇਹਨਾਂ ਨੂੰ ਤਾਂ ਕਰਕੇ ਸੀਟ ਦਿੱਤੀ ਆ।
ਪਰ ਜਿਸ ਤਰੀਕੇ ਨਾਲ ਗੁਰਜੀਤ ਸਿੰਘ ਔਜਲਾ ਨੂੰ ਵੀ ਤੀਜੀ ਵਾਰ ਐਮਪੀ ਦੀ ਟਿਕਟ ਮਿਲ ਗਈ ਹੈ ਇਸ ਵਾਰ, ਤਾਂ ਫਿਰ ਤਾਂ ਦੇਖੋ ਪਿਛਲੀ ਪਹਿਲੀ ਵਾਰੀ ਵੀ ਉਹ ਜਿੱਤੇ, ਦੂਜੀ ਵਾਰੀ ਵੀ ਜਿੱਤੇ, ਤੀਜੀ ਵਾਰ ਫਿਰ ਟਿਕਟ ਮਿਲ ਗਈ ਇਹਨਾਂ ਨੂੰ।
ਇਸ ਕਰਕੇ ਚਲੋ ਕੋਈ ਨਹੀਂ ਯਾਰ, ਹੁਣ ਭੇੜ ਹੋਣਗੇ, ਹੁਣ ਪਤਾ ਤਾਂ ਹੋਣ ਲੱਗੇਗਾ ਨਾ। ਅਸਲ ਤਾਂ ਹੁਣ ਸਿੰਘ ਫਸੇ, ਪਹਿਲਾਂ ਤਾਂ ਨਹੀਂ ਫਸੇ। ਪਹਿਲਾਂ ਤਾਂ ਉਹਨਾਂ ਦਾ ਆਪਸ ਵਿੱਚ ਹੀ ਚੱਲਦਾ ਸੀ ਘਾਲਾ ਮਾਲਾ ਸਰਕਾਰਾਂ ਦਾ। ਹੁਣ ਇਹ ਵੱਖਰੀ ਸਰਕਾਰ ਹੈ, ਝਾੜੂ ਸਰਕਾਰ, ਇਹ ਹੁਣ ਆਪਣਾ ਵੱਖਰਾ ਸਿਸਟਮ ਚਲਾਵੇਗੀ।
ਕਿਹੜੇ ਮੁੱਦੇ ਵੇਖ ਕੇ ਵੋਟ ਪਾਈ ਜਾਊਗੀ ਇਸ ਵਾਰ?
ਵੇਖੋ ਜੀ, ਮੁੱਦੇ ਜੋ ਅੱਜ ਪਿਛਲੀਆਂ ਸਰਕਾਰਾਂ ਨਹੀਂ ਕਰ ਸਕੀਆਂ, ਇਹਨਾਂ ਨੇ, ਪਿਛਲੀਆਂ ਸਰਕਾਰਾਂ ਨੇ, ਕਾਂਗਰਸ ਸਰਕਾਰ ਲਾ ਲਓ, ਅਕਾਲੀ ਦਲ ਲਾ ਲਓ, ਇਹਨਾਂ ਨੇ ਟੀਚਰਾਂ ਨੂੰ ਉਹ ਕੁੱਟਿਆ ਜਿਹੜਾ ਕੋਈ ਹਿਸਾਬ ਨਹੀਂ। ਇਹਨਾਂ ਆਉਂਦਿਆਂ ਸਾਰ ਹੀ ਇੱਕ ਦੋਵਾਂ ਸਾਲਾਂ ਦੇ ਵਿੱਚ ਵਿੱਚ ਟੀਚਰ ਪੱਕੇ ਕਰਦੇ ਜੀ, ਰੁਜ਼ਗਾਰ ਦਿੱਤਾ। ਇਹਨਾਂ ਨੇ ਵਾਅਦਾ ਕੀਤਾ ਵਾ, ਪੂਰਾ ਕਰਨ ਦੇ, ਹੋਰ ਗਾਂਹ ਕਰਨਗੇ।
ਡਿਵੈਲਪਮੈਂਟ ਬਹੁਤ ਜ਼ਿਆਦਾ ਕੀਤਾ।
ਪੂਰਾ ਵਧੀਆ, ਬਹੁਤ ਵਧੀਆ ਕੰਮ ਕਰਦੇ ਨੇ, ਇਹ ਨਹੀਂ ਵੀ ਨਹੀਂ ਕਰਨ ਦੇ, ਗਾਂਹ ਵੀ ਕਰਨਾ ਇਹਨਾਂ ਨੇ। ਸਿਰਫ ਇੱਕ ਗੱਲ ਆ ਵੀ ਸਾਰਿਆਂ ਨੂੰ ਬੇਨਤੀ ਆ ਵੀ ਇੰਤਜ਼ਾਰ ਕਰਨ, ਥੋੜਾ ਸਬਰ ਰੱਖਣ। ਇਹ ਵੇਖੋ ਜੀ, ਗੱਲ ਉਸੇ ਵੇਲੇ ਕਰੀਏ ਤਾਂ ਉਸੇ ਵੇਲੇ ਪੂਰੀ ਤਾਂ ਨਹੀਂ ਹੁੰਦੀ। ਹੁਣ ਜਿਹੜਾ ਗੰਦ ਪਿਛਲੀਆਂ ਸਰਕਾਰਾਂ ਨੇ ਘੋਲਿਆ, ਉਹਨੂੰ ਸਾਫ਼ ਕਰਦਿਆਂ ਦਾ ਟਾਈਮ ਤਾਂ ਲੱਗਣਾ ਇਹਨਾਂ ਨੂੰ।
ਠੀਕ ਹੈ। ਹਾਂਜੀ, ਹੋਰ ਵੀ ਸਾਡੇ ਨਾਲ ਵੀਰ ਜੀ ਨੇ ਇੱਥੇ ਲਗਾਤਾਰ ਸੱਥ ਲੱਗੀ ਹੈ, ਆਪਾਂ ਸਾਰਿਆਂ ਨਾਲ ਗੱਲ ਕਰਾਂਗੇ। ਹਾਂਜੀ ਭਾਜੀ, ਕੀ ਨਾਂ ਹੈ ਆਪਣਾ ਜੀ?
ਮਲਕੀਤ ਸਿੰਘ ਜੀ।
ਮਲਕੀਤ ਸਿੰਘ ਜੀ, ਆਪਾਂ ਸੱਥ 'ਚ ਤੁਸੀਂ ਵੀ ਬੈਠੇ ਹੋ, ਹਿੱਸਾ ਬਣੇ ਹੋ ਸਾਰੇ। ਮੈਂ ਵੇਖਣ ਡਿਆ ਕਿ ਨੌਜਵਾਨ ਵੀ ਬੈਠੇ ਆ, ਬੱਚੇ ਵੀ ਬੈਠੇ ਆ, ਬਜ਼ੁਰਗ ਵੀ ਬੈਠੇ ਆ। ਇਹ ਲੋਕ ਸਭਾ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਾ, ਇਸ ਵਾਰ ਵੋਟ ਪਾਉਣੀ, ਵੋਟ ਤਾਂ ਤੁਸੀਂ ਹਰ ਵਾਰੀ ਪਾਉਂਦੇ ਹੋਣੇ, ਪਰ ਕਿਹੜੇ ਮੁੱਦੇ ਰੱਖੋਗੇ ਇਸ ਵਾਰ ਵੋਟ ਪਾਉਣ ਲਈ?
ਹਾਂਜੀ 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 ਮੁੱਦੇ ਵੇਖੋ ਜੀ, ਮੁੱਦੇ ਸਾਡੇ ਸਭ ਤੋਂ ਵੱਡੇ ਇਹ ਆ ਵੀ ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲੇ। ਸਾਡੇ ਮੰਨ ਲਓ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਚੀਜ਼ ਸਾਨੂੰ ਸਾਡੇ ਪੰਜਾਬ ਦੇ ਮੁੱਦੇ ਐਸੇ ਆ ਵੀ ਜੋ ਪਿਛਲੀਆਂ ਸਰਕਾਰਾਂ ਨਹੀਂ ਕਰ ਸਕੀਆਂ, ਔਰ ਇਸ bhagwantmaan ਸਾਹਿਬ ਆਪਣੇ ਵਧੀਆ ਕੰਮ ਕਰ ਰਹੇ ਨੇ, ਵਧੀਆ ਉਹਨਾਂ ਦਾ ਚੱਲ ਰਿਹਾ ਕੰਮ। ਜੋ ਵੀ ਉਹਨਾਂ ਨੂੰ ਜਨਤਾ ਜਾ ਕੇ ਆਂਦੀ ਆ, ਉਹਦੇ ਤੇ ਧਿਆਨ ਕਰਕੇ ਉਹ ਗੌਰ ਕਰਕੇ ਕੰਮ ਕਰਦੇ ਨੇ। ਪਿਛਲੀਆਂ ਸਰਕਾਰਾਂ ਵੀ ਚਲੋ ਅਸੀਂ ਵੀ ਮੰਨ ਲਓ ਉਹਨਾਂ 'ਚ ਹੀ ਰਹੇ ਆ, ਉਹਨਾਂ ਦਾ ਹਿੱਸਾ ਸਾਰੇ ਰਹੇ ਆ ਜਿੰਨੇ ਭਰਾ ਬੈਠੇ ਆ, ਪਰ ਇਹਨਾਂ ਦਾ ਥੋੜਾ ਜਿਹਾ ਉਹਨਾਂ ਨੂੰ ਕਾਫੀ ਅੰਤਰ ਆ। ਆਪਣੇ ਧਾੜੀਵਾਲ ਸਾਹਿਬ ਵੀ ਜੋ ਵੀ ਕੋਈ ਜਾਂਦਾ ਨਾ ਉਹਦੇ ਕੋਲ, ਇਹ ਨਹੀਂ ਹੈ ਵੀ ਉਹਦੇ ਕੋਲ ਪਾਰਟੀ ਦਾ ਬੰਦਾ ਜਾਂਦਾ ਤੇ ਉਹ ਫਿਰ ਸੁਣਦੇ। ਕੋਈ ਵੀ ਬੰਦਾ ਜਾਊਗਾ, ਹਰ ਇੱਕ ਦਾ ਕੰਮ ਕਰਦੇ, ਹਰ ਇੱਕ ਦੀ ਸੁਣਦੇ ਆ। ਕੋਈ ਵੀ ਆਧਾਰ ਮੰਨ ਲਓ ਹੁਣ ਸਾਡੇ ਪਿੰਡ ਦਾ ਮੰਨ ਲਓ ਕੰਮ ਕੀਤਾ ਧਾੜੀਵਾਲ ਸਾਹਿਬ ਨੇ, ਸਾਡੇ 50 ਸਾਲ ਤੋਂ ਤਾਰਾਂ ਦਾ ਕੰਮ ਨਹੀਂ ਸੀ ਹੋਇਆ ਜੀ। ਧਾੜੀਵਾਲ ਸਾਹਿਬ ਨੇ ਆਉਂਦਿਆਂ ਸੀ ਸਾਨੂੰ ਸਾਡੇ ਲਾਈਟ ਇੰਨਾ ਮਾੜਾ ਹਾਲ ਸੀ ਵੀ ਸਾਡੇ ਤਾਰਾਂ, ਸਾਡੇ ਬੱਤੀ ਨਹੀਂ ਜਾਂਦੀ, ਮੋਟਰਾਂ ਨਹੀਂ ਚੱਲਦੀਆਂ ਹੁੰਦੀਆਂ। ਉਹਨਾਂ ਨੇ ਆਉਂਦਿਆਂ ਸੀ ਸਾਡਾ ਪਹਿਲਾ ਤੇ ਇਹ ਸਾਡੇ ਪਿੰਡ ਦਾ ਸਾਰਾ ਹੀ ਜਿੰਨਾ ਇਹ ਤੋਂ ਜੱਡ ਤੱਕ ਸਾਡੇ ਤਾਰਾਂ ਦਾ ਵਿਕਾਸ ਕਰਕੇ ਦਿੱਤਾ। ਹਰ ਮੋਟਰ ਤੱਕ ਉਹਨਾਂ ਨੇ ਸਾਨੂੰ ਖੰਭੇ ਵੀ ਲਾ ਕੇ ਦਿੱਤੇ ਆ, ਤਾਰਾਂ ਵੀ ਬਦਲ ਕੇ ਦਿੱਤੀਆਂ ਨੇ, ਬਹੁਤ ਵਧੀਆ। ਹੋਰ ਵੀ ਸਾਡੇ ਘਰ ਚੋਂ ਹੁਣ ਪੰਚਾਇਤ ਘਰ ਵੀ ਉਹਨਾਂ ਨੇ ਸਾਨੂੰ ਦਿੱਤਾ ਜੀ, ਪਾਰਕਿੰਗ ਸਾਨੂੰ ਦਿੱਤੀ ਆ। ਹੁਣ ਸਾਡੇ ਆ ਜਾਣਾ ਜੀ ਜੰਜ ਘਰ ਆਉਣ ਵਾਲਾ, ਉਹਨਾਂ ਨੇ ਬਸ ਪਾਸ ਕੀਤਾ ਹੋਇਆ, ਉਹ ਵੀ ਆ ਜਾਣਾ। ਸਾਡੇ ਕੰਮ ਬਹੁਤ ਵਧੀਆ, ਨਾਲੀਆਂ ਗਲੀਆਂ ਦੇ ਵੀ ਸਾਡੇ ਕੰਮ ਜਿੰਨੇ ਉਹਨਾਂ ਨੂੰ ਕਹੇ ਉਹਨਾਂ ਨੇ ਸਭ ਕੀਤਾ ਆ ਜੀ।
ਉਹਨਾਂ ਮੰਨ ਲਓ ਹਰਪ੍ਰਤਾਪ ਬੋਨੀ ਨਾਲ ਬਹੁਤ ਜ਼ਿਆਦਾ ਇਹਨਾਂ ਦਾ ਅੰਤਰ ਆ। ਹਰ ਇੱਕ ਦੀ ਗੱਲ ਸੁਣਦੇ ਨੇ, ਹਰ ਇੱਕ ਦਾ ਕੰਮ ਕਰਦੇ ਨੇ। ਉਹ ਆਂਦੇ ਸਾਨੂੰ ਪਾਰਟੀ ਦਾ ਨਹੀਂ, ਸਾਨੂੰ ਸਾਰਿਆਂ ਨੂੰ ਵਧੀਆ ਸਾਨੂੰ ਜਨਤਾ ਆ।
ਪਰ ਇਸ ਵਾਰ ਵੋਟ ਪਾਉਣ ਲਈ ਚਿਹਰਾ ਵੇਖਿਆ ਜਾਊਗਾ ਕਿ ਕੰਮ ਵੇਖਿਆ ਜਾਊਗਾ?
ਨਹੀਂ, ਕੰਮ ਦੇ ਹਿਸਾਬ ਨਾਲ ਭਾਜੀ, ਕੰਮ ਵੇਖੋ ਕਰ ਰਹੇ ਨੇ ਧਾਰੀਵਾਲ ਸਾਹਿਬ, ਉਧਰੋਂ ਭਗਵੰਤ ਮਾਨ ਸਾਹਿਬ ਸਾਡੇ ਟੀਚਰਾਂ ਨੂੰ ਹਰ ਥਾਂ ਨੌਕਰੀਆਂ ਵੀ ਦੇ ਰਹੇ, 1 ਰੁਪਈਏ ਦੀ ਵੀ ਵੇਖੋ ਵੱਢੀ ਨਹੀਂ ਚੱਲੀ। ਪਿੱਛੇ ਸਰਕਾਰਾਂ ਦੇ ਵਿੱਚ ਪੈਸਾ ਲੈ ਕੇ ਕੰਮ ਹੁੰਦੇ ਸੀ, ਇੱਕ ਵੀ ਨੌਕਰੀ ਦਿੱਤੀ, 1 ਰੁਪਈਏ ਦਾ ਵੀ ਕੋਈ ਚੈਲੰਜ ਕਰਦੇ ਵੀ ਭਗਵੰਤ ਮਾਨ ਸਾਹਿਬ ਨੇ ਇਹ ਲੈ ਕੇ ਵੱਡੀ ਤੇ ਨੌਕਰੀ ਦਿੱਤੀ ਆ। ਉਹ ਮੰਨ ਲਓ ਉਹਨਾਂ ਨੂੰ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਨੌਕਰੀ ਮਿਲ ਰਹੀ ਆ, ਭਾਵੇਂ ਕੋਈ ਕਿਸੇ ਪਾਰਟੀ ਦਾ ਕੋਈ ਮੈਟਰ ਨਹੀਂ, ਉਹਨਾਂ ਨੂੰ ਉਹ ਹਿਸਾਬ ਦੇ ਨਾਲ ਹੀ ਦੇ ਰਹੇ ਆ ਜੀ।
ਫਿਰ ਕਿਹਨੂੰ ਵੋਟ ਪਾਉਣ ਜਾ ਰਹੇ ਹੋ ਇਸ ਵਾਰ? ਚਾਰ ਕੈਂਡੀਡੇਟ ਤਾਂ ਕਾਫੀ ਨੇ, ਪਰ ਮੇਨ ਚਾਰ ਕੈਂਡੀਡੇਟ ਸਾਹਮਣੇ ਆਏ ਨੇ, ਕਿਹਨੂੰ ਵੋਟ ਪਾਉਣ ਜਾ ਰਹੇ ਹੋ?
ਅਸੀਂ ਤਾਂ ਕੁਲਦੀਪ ਸਿੰਘ ਧਾਲੀਵਾਲ ਨੂੰ ਪਾਵਾਂਗੇ ਜੀ। ਸਭ ਤੋਂ ਵਧੀਆ ਸਾਡੇ ਅਜਨਾਲੇ ਦਾ ਵੀ ਵੇਖੋ, ਤੁਸੀਂ ਵੀ ਜਾਣਦੇ ਹੋ, ਸਭ ਤੋਂ ਵੱਧ ਅੱਜ ਤੱਕ ਅਜਨਾਲੇ ਦੇ ਵਿੱਚ ਬਾਥਰੂਮ ਨਹੀਂ ਬਣਾ ਕੇ ਸਕੇ ਜੀ, ਰੋਡਾਂ ਦੀ ਤਾਂ ਗੱਲ ਹੀ ਛੱਡੀਏ ਆਪਾਂ। ਉਹਨਾਂ ਨੇ ਪਹਿਲ ਦੇ ਆਧਾਰ ਤੇ ਸਾਡੇ ਸਾਰੇ ਹੀ ਰੋਡ ਕਰਕੇ ਦਿੱਤੇ ਆ, ਅਜਨਾਲੇ ਦਾ ਵਿਕਾਸ ਕਰਕੇ ਦਿੱਤਾ, ਹਰ ਚੀਜ਼ ਕਰਕੇ ਦਿੱਤੀ ਪਹਿਲ ਦੇ ਆਧਾਰ ਤੇ। ਜਨਤਾ ਦੇ ਇਹੀ ਵੇਖਦੀ ਆ ਵੀ ਜੋ ਕੰਮ ਕਰਦੀ ਆ ਸਰਕਾਰ ਕੋਈ ਵੀ ਹੋਵੇ, ਜੋ ਕੰਮ ਕਰਦੀ ਆ ਉਹਦੇ ਕੰਮਾਂ ਦੇ ਆਧਾਰ ਤੇ ਵੋਟ ਦੇਗੀ ਜੀ।
ਗੱਲ ਕੀਤੀ ਜਾਂਦੀ ਹੈ ਕਿ ਕੰਮਾਂ ਦੇ ਆਧਾਰ ਤੇ ਵੋਟ ਪਾਈ ਜਾਊਗੀ, ਜਿੱਥੇ ਕਹਿੰਦੇ ਆ ਕਿ ਚਿਹਰਾ ਨਹੀਂ ਵੇਖਿਆ ਜਾਊਗਾ ਇਸ ਵਾਰ, ਇਸ ਵਾਰ ਵਿਕਾਸ ਵੇਖਿਆ ਜਾਊਗਾ, ਵਿਕਾਸ ਕਿਸ ਨੇ ਕੀਤਾ। ਸਾਡੇ ਨਾਲ ਬਜ਼ੁਰਗ ਵੀ ਬੈਠੇ ਨੇ। ਹਾਂਜੀ, ਤੁਸੀਂ ਲਗਾਤਾਰ ਲੰਮੇ ਸਮੇਂ ਤੋਂ ਵੋਟ ਪਾਉਂਦੇ ਹੋਣ ਡੇ ਜੇ, ਇਸ ਵਾਰ ਫਿਰ ਵੋਟ ਪਾਉਣ ਦਾ ਮੌਕਾ ਮਿਲਣਾ, ਇਸ ਵਾਰੀ ਕਿਹੜੇ ਮੁੱਦੇ ਵੇਖ ਕੇ ਵੋਟ ਪਾਈ ਜਾਊਗੀ, ਕਿਹੜੇ ਕੰਮ ਵੇਖ ਕੇ ਵੋਟ ਪਾਈ ਜਾਊਗੀ?
ਮੁੱਦੇ ਦੇ ਵੇਖੋ ਜੀ, ਆ ਸਾਡੀ ਗਲੀ ਦੇ ਵਿੱਚ ਬੱਚੇ ਇੱਕਦਮ ਡੁੱਬ ਡੁੱਬ ਜਾਂਦੇ ਸੀ, ਇੱਕ ਤੇ ਇਹ ਬਣ ਗਿਆ ਸਾਡਾ ਵੱਧ ਤੋਂ ਵੱਧ, ਇਹਦੇ ਕਰਕੇ ਅਸੀਂ ਵੋਟ ਪਾਉਣੀ ਉਹਨੂੰ।
ਅੱਛਾ ਜੀ,
ਬਾਕੀ ਉਹਨੇ ਜਿਹੜੇ ਵੀ ਕੰਮ ਅਸੀਂ ਆਨੇ ਉਹ ਜਾ ਕੇ ਕਰਦੇ ਸਾਡੇ ਪੂਰੇ ਹੁੰਦੇ ਕੰਮ।
ਠੀਕ ਹੈ। ਹੋਰ ਵੀ ਕੋਈ ਮੁੱਦੇ ਰੱਖੇ ਆ? ਪੰਜਾਬ ਦੇ ਵੀ ਮੁੱਦੇ ਰੱਖੇ ਕਿ ਬਸ ਗਲੀਆਂ ਨਾਲੀਆਂ ਦਾ ਰੱਖਿਆ ਕੰਮ ਜੀ?
ਪੰਜਾਬ ਦੇ ਵੀ ਰੱਖੇ ਆ, ਪੰਜਾਬ ਦੇ ਵੀ ਕਰਾਂਗੇ, ਪਾਣੀ ਵਾਲੇ ਵੀ ਕਰਾਂਗੇ ਗੱਲਾਂ ਬਾਤਾਂ, ਜੇ ਆਉਣਗੇ ਤਾਂ ਸਭ ਗੱਲਾਂ ਹੋਣਗੀਆਂ ਸਾਡੀਆਂ ਉਹਦੇ ਨਾਲ।
ਅੱਛਾ ਜੀ, ਠੀਕ ਹੈ।
ਪਿੰਡਾਂ ਥਾਵਾਂ ਦਾ ਵਿਕਾਸ।
ਲਗਾਤਾਰ। ਹਾਂ ਡਾਕਟਰ ਸਾਹਿਬ, ਤੁਸੀਂ, ਮੈਂ ਸੁਣਿਆ ਡਾਕਟਰ ਸਾਹਿਬ ਹੋ ਤੁਸੀਂ, ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ ਇਸ ਵਾਰ ਕਿਹੜੇ ਮੁੱਦੇ ਰੱਖੇ ਜਾਣਗੇ ਵੋਟ ਪਾਉਣ ਲਈ? ਕਿਉਂਕਿ ਵੋਟ ਤਾਂ ਬੰਦੇ ਪਹਿਲਾਂ ਵੀ ਪਾਉਂਦੇ ਹੋਣੇ ਤੁਸੀਂ, ਪਰ ਕੁਝ ਮੁੱਦੇ ਰੱਖੇ ਹੋਣੇ ਇਸ ਵਾਰ ਵੋਟ ਪਾਉਣ ਲਈ
ਹਾਂਜੀ ਹਾਂਜੀ, ਜਿਹੜੇ ਹੁਣ ਇਸ ਵੇਲੇ ਮੁੱਦੇ ਜਿਹੜਾ ਅਗਲਾ ਕੰਮ ਕਰਨ ਵਾਸਤੇ,
ਹੁਣ ਤੇ। ਹਾਂ, ਮੁੱਦੇ ਸੋਚ ਕੇ ਰੱਖਣਾ ਵੀ ਕਿਹੜੇ ਕੰਮ ਹੋਣਗੇ ਫਿਰ ਵੋਟ ਪਾਵਾਂਗੇ।
ਜਿਵੇਂ ਤੁਸੀਂ ਸਾਹਮਣੇ ਵੇਖਿਆ ਹੀ ਹੈ ਕਿ ਮਤਲਬ ਪਹਿਲਾਂ ਜਿੰਨਾ ਕੰਮ ਦੱਸਿਆ ਜਾਂਦਾ, ਵੇਖੋ ਤੇ ਪੰਜਾਬ ਹਾਈ ਲੈਵਲ ਤੇ ਵੇਖੋ, ਜਿਹੜਾ ਪੰਜਾਬ ਹਾਈ ਲੈਵਲ ਤੇ ਜਿਹੜਾ ਕੰਮ ਚੱਲਿਆ ਵਾ, ਇਹਨਾਂ ਨੇ ਮਲਕੀਤ ਸਿੰਘ ਨੇ ਗੱਲ ਕੀਤੀ ਆ ਛਾੜ ਕੇ ਵੀ ਤਾਲਾਂ ਦਾ। ਉਹ ਤੋਂ ਬਾਅਦ ਮੰਨ ਕੇ ਚੱਲੋ ਵੀ ਜਿਵੇਂ ਪਿੰਡਾਂ ਦੇ ਵਿੱਚ ਪੰਚਾਇਤ ਘਰ ਬੁਲਾਏ ਆ, ਛੱਪੜ ਦਾ ਵੇਖੋ ਕਿਹੜਾ ਤਗੜਾ ਵਿਕਾਸ, ਪਿੰਡੋਂ ਪਿੰਡੀ ਸਿੰਦਰੀ ਦਿਖਦੀ ਹੈ, ਕਿਹੜੇ ਕਿਹੜੇ ਤਗੜੇ ਕਿੰਨੀ ਲਾਗਤ ਦੇ ਨਾਲ ਉਹ ਛੱਪੜ ਬਣਾ ਕੇ ਵਿਕਾਸ ਕੀਤਾ ਲੋਕਾਂ ਦਾ। ਉਹ ਤੋਂ ਥੱਲੇ ਆ ਜਾਓ ਕਿ ਇੰਨਾ ਜ਼ਿਆਦਾ ਮਤਲਬ ਪ੍ਰਭਾਵਿਤ ਹੈ ਕਿ ਦਰਿਆ ਦੇ ਲਾਗੇ ਵੇਖੋ, ਉਹਨਾਂ ਕਿਸਾਨਾਂ ਨੂੰ ਬੜਾ ਆਉਣ ਜਾਣ ਦਾ ਬੜਾ ਮੁੱਦਾ ਸੀਗਾ, ਜਿਹੜਾ ਕਿ ਕਿਸਾਨ ਉਧਰ ਦੀ ਫਸਲ ਉਧਰ ਸੀਗੇ, ਇੱਧਰੋਂ ਆਣ ਕੇ tractor ਲੈ ਕੇ ਜਾਣਾ, ਆਉਣਾ ਜਾਣਾ, ਬੜੀ ਦਿੱਕਤ ਸੀਗੀ। ਉਹ ਦਿੱਕਤ ਸਾਡੀ ਉਹ ਧਾਰੀਵਾਲ ਸਾਹਿਬ ਨੇ ਇਹੋ ਜਿਹੀ ਸੋਲਵ ਕੀਤੀ ਹੈ ਕਿ ਉਹਨਾਂ ਨੂੰ ਇੰਨਾ ਜ਼ਿਆਦਾ ਕੰਮ ਹੋਇਆ ਕਿ ਉਧਰ ਆਪਣੀ ਕਿਸਾਨੀ ਵਧੀਆ ਤਰੀਕੇ ਨਾਲ ਕਰ ਸਕਦੇ ਆ। ਬੇੜੇ ਦਿੱਤੇ ਉਹਨਾਂ ਨੂੰ ਜਿਹੜੇ ਕਿ ਉਧਰ ਆਪਣਾ ਇੱਧਰ ਦਾ ਤੇ ਉਧਰ ਦਾ ਮਸਲਾ ਹੱਲ ਕਰ ਛੱਡਣ।
ਬੇੜੇ ਤਾਂ ਔਜਲਾ ਸਾਹਿਬ ਨੇ ਵੀ ਦਿੱਤੇ ਸੀਗੇ, ਬੇੜੇ ਤਾਂ ਸਭ ਤੋਂ ਪਹਿਲਾਂ ਔਜਲਾ ਸਾਹਿਬ ਨੇ ਸ਼ੁਰੂਆਤ ਕੀਤੀ ਸੀ।
ਔਜਲਾ ਸਾਹਿਬ ਨੇ ਸ਼ੁਰੂਆਤ ਕੀਤੀ, ਸ਼ੁਰੂਆਤ ਤਾਂ ਅਕਾਲੀ ਦਲ ਪਾਰਟੀ ਨੇ ਵੀ ਕੀਤੀ ਸੀ, ਜਿਹੜੀ ਉਧਰ ਹਰੀਕੇ ਪੱਤਨ ਦੇ ਵਿੱਚ ਉਹਨੇ ਬੱਸ ਚਲਾਤੀ ਸੀ। ਬੱਸ ਦਾ ਤੇ ਬੇੜਿਆਂ ਦਾ ਫਰਕ ਬੜਾ ਜੇ, ਉਹਦਾ ਫਰਕ ਨਾਲ ਡਿਵੈਲਪਿੰਗ ਹੈਗੀ।
ਅੱਛਾ ਜੀ,
ਤੇ ਡਿਵੈਲਪਿੰਗ ਦਾ ਮਤਲਬ ਹੁੰਦਾ ਕੋਈ, ਜੇ ਆਪਾਂ ਡਿਵੈਲਪਿੰਗ ਕਰਦੇ ਆ, ਜੇ ਆਪਾਂ ਗਰੀਬੀ ਵਾਸਤੇ ਕਰਦੇ ਆ ਜਾਂ ਆਪਾਂ ਕਿਸਾਨਾਂ ਵਾਸਤੇ ਕਰਦੇ ਆ ਜਾਂ ਕਿਸੇ ਵਾਸਤੇ ਵੀ ਕਰਦੇ ਆ, ਪਰ ਉਹਦਾ ਸੀਰੀਅਸ ਮੁੱਦਾ ਹੋਣਾ ਚਾਹੀਦਾ ਨਾ ਗਾੜਲੇ ਬੰਨੇ, ਉਹਦਾ ਫਾਇਦਾ ਕੀ ਹੈ ਤੇ ਨੁਕਸਾਨ ਕੀ ਹੈ।
ਪਰ ਹੁਣ ਜੋਸ਼ੀ ਸਾਹਿਬ ਵੀ ਉਤਰੇ ਨੇ ਮੈਦਾਨ ਦੇ ਵਿੱਚ ਅਕਾਲੀ ਦਲ ਵੱਲੋਂ, ਠੀਕ ਆ, ਲਗਾਤਾਰ ਉਹ ਵੀ ਆਪਣਾ ਪ੍ਰਚਾਰ ਕਰ ਰਹੇ ਨੇ। ਜੇ ਗੱਲ ਕਰਾਂਗੇ ਆਪਾਂ ਅੰਮ੍ਰਿਤਸਰ ਅਕਾਲੀ ਦਲ ਵੱਲੋਂ, ਉਹਨਾਂ ਨੇ ਵੀ ਆਪਣਾ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਬੇਟਾ ਉਤਾਰਿਆ, ਸਿੱਖੀ ਦੀ ਗੱਲ ਕਰ ਰਹੇ ਨੇ। ਕਿਤੇ ਕਿਤੇ ਨਾ ਕਿਤੇ ਜਿਹੜੀਆਂ ਆਪਾਂ ਜਿਸ ਲੋਕਾਂ ਦੀ ਵੱਡੀ ਗੱਲ ਹੁੰਦੀ ਆ ਕਿ ਜਿਸ ਤਰੀਕੇ ਨਾਲ ਬੰਦੀ ਸਿੰਘਾਂ ਦੀ ਗੱਲ ਚੱਲਦੀ ਆ, ਕਿਤੇ ਨਾ ਕਿਤੇ ਉਹਨਾਂ ਵੱਲੋਂ ਵੀ ਪ੍ਰਚਾਰ ਕੀਤਾ ਜਾਂਦਾ।
ਸਿੱਖੀ ਵੱਲੋਂ ਤੁਸੀਂ ਦੇਖ ਕੇ ਚੱਲੋ ਕਿ ਜਾਂ ਅਕਾਲੀ ਦਲ ਲਾ ਲਓ ਜਾਂ ਆਪਣਾ ਕੋਈ ਵੀ ਪਾਰਟੀ ਹੈ, ਜਾਂ ਸਿਮਰਨ ਮਾਨ ਸਿੰਘ ਜਿਸ ਤਰ੍ਹਾਂ ਅਕਾਲੀ ਪਾਰਟੀ ਵੱਲੋਂ ਤੁਸੀਂ ਲਾ ਲਓ, ਸਿੱਖੀ ਨੂੰ ਸੰਭਾਲਣ ਵਾਸਤੇ ਮਤਲਬ ਮੇਰਾ ਤੇ ਖਿਆਲ ਹੈ, ਮੇਰੀ ਇੱਕ ਤਗੜੀ ਸੋਚ ਹੈ ਕਿ ਸਿੱਖੀ ਨੂੰ ਸੰਭਾਲਣ ਵਾਸਤੇ ਜਿਹੜੀ ਸਿਆਸਤ ਆ ਉਹ ਤੇ ਵਿੱਚ ਆਉਣੀ ਨਹੀਂ ਚਾਹੀਦੀ। ਮਤਲਬ ਉਹਦਾ ਸਿਆਸਤ ਦਾ ਮਤਲਬ ਨਹੀਂ, ਸਿੱਖੀ ਦਾ ਮਤਲਬ ਇਹ ਹੈ ਕਿ ਹਰ ਗਰੀਬ ਵਰਗ ਦਾ ਹਰ ਹੀ ਇਨਸਾਨ ਜਿਹੜਾ ਇਹੋ ਜਿਹਾ ਇਨਸਾਨ ਹੋਵੇ, ਛੋਟੇ ਤੋਂ ਲੈ ਕੇ ਵੱਡੇ, ਮਤਲਬ ਉਹਨੂੰ ਬਰਾਬਰ ਸਮਝਣਾ ਚਾਹੀਦਾ, ਕਿਉਂਕਿ ਸਿੱਖੀ ਜਿਹੜੀ ਆ ਉਹ ਹੋਂਦ ਹੀ ਇਸ ਤਰ੍ਹਾਂ ਦੀ ਹੈ ਕਿ ਮਤਲਬ ਜਿੱਥੇ ਕਿਤੇ ਕੋਈ ਇਹੋ ਜਿਹਾ ਜ਼ੁਲਮ ਹੋ ਰਿਹਾ ਹੋਵੇ ਜਾਂ ਕੋਈ ਕਿਸੇ ਦਾ ਮਤਲਬ ਨੁਕਸਾਨ ਹੋ ਰਿਹਾ ਹੋਵੇ, ਤੇ ਉਹ ਸਿੱਖੀ ਦਾ ਕਹਿਣ ਦਾ ਮਤਲਬ, ਸਿੱਖ ਦਾ ਮਤਲਬ ਉਹ ਆ ਕਿ ਉਹ ਅੱਗੇ ਆਣ ਕੇ ਤੇ ਉਹਦੀ ਮਦਦ ਕਰੇ, ਉਹਦਾ ਭਲਾ ਕਰੇ। ਪਰ ਤੇ ਸਿੱਖ ਦਾ ਇਹ ਕੰਮ ਆ ਕਿ ਉਹਨੂੰ ਉਹਦੀ ਮਦਦ ਕਰੇ।
ਠੀਕ ਹੈ, ਫਿਰ ਇਸ ਵਾਰ ਵੋਟ ਪਾਉਣ ਲਈ ਚਿਹਰਾ ਵੇਖਿਆ ਜਾਊਗਾ ਕਿ ਵਿਕਾਸ ਵੇਖਿਆ ਜਾਊਗਾ?
ਕੰਮ ਵੇਖਿਆ ਜਾਊਗਾ ਜੀ, ਜਿਸ ਤਰ੍ਹਾਂ ਕੰਮ ਦਿਖ ਰਿਹਾ ਹੈ ਜੀ, ਕੰਮ ਦਿਖ ਰਿਹਾ ਹੈ। ਤੁਸੀਂ ਮੈਂ ਕਿੰਨੇ ਗਿਣਾ ਦੇਵਾਂ ਤੁਹਾਨੂੰ ਕੰਮ, ਸਕੂਲ ਤੋਂ ਲੈ ਕੇ ਮਲਕੀਤ ਸਿੰਘ ਹੋਣਾਂ ਨੇ ਗੱਲ ਕੀਤੀ ਹੈ।
ਮੈਂ ਤੁਹਾਡੇ ਨਾਲ ਫੇਰ ਗੱਲ ਕਰਾਂਗਾ, ਸਾਡੇ ਨਾਲ ਹੋਰ ਵੀ ਵੀਰ ਜੀ ਮੌਜੂਦ ਨੇ, ਕਿਉਂਕਿ ਸੱਥ ਲੱਗੀ ਹੋਈ ਆ, ਸਾਰੇ ਵੀਰਾਂ ਨਾਲ ਆਪਾਂ ਗੱਲ ਕਰਨੀ ਹੈ ਕਿਉਂਕਿ ਟਾਈਮ ਸਾਡੇ ਕੋਲ ਥੋੜਾ ਹੈ। ਹਾਂਜੀ ਵੀਰ ਜੀ, ਪਹੁੰਚੇ ਹੋ ਸੱਥ ਦੇ ਵਿੱਚ, ਬੈਠੇ ਹੋ ਤੁਸੀਂ, ਨੌਜਵਾਨ ਵੀ ਹੋ, ਕਿਸ ਮੁੱਦਿਆਂ ਤੇ ਹਰ ਵੋਟ ਪਾਉਣੀ ਹੈ ਫਿਰ?
ਮੁੱਦਾ ਸਰ ਜੀ ਵੇਖੋ ਜੀ, ਹੁਣ ਜੇ ਅਸੀਂ ਕਹੀਏ ਧਾਲੀਵਾਲ ਸਾਹਿਬ ਨੇ ਜਾਂ ਭਗਵੰਤ ਸਿੰਘ ਮਾਨ ਨੇ ਜਿਹੜੀ ਸਰਕਾਰ ਸੀ, ਉਹਨਾਂ ਨੇ ਸਾਨੂੰ ਬਿਜਲੀ ਦਿੱਤੀ। ਅੱਜ ਤੱਕ ਸਾਨੂੰ ਅੱਗੇ ਤਾਂ ਫੇਰੇ ਮਾਰ ਮਾਰ ਹੀ ਥੱਕ ਜੀਦਾ ਸੀ। ਹੁਣ ਜਦੋਂ ਬੱਤੀ ਆਉਂਦੀ ਹੈ, ਹਰ ਇੱਕ ਭਾਜੀ ਉਹਨਾਂ ਦੱਸਿਆ ਵੀ ਅਧਿਆਪਕਾਂ ਤੋਂ ਲੈ ਕੇ ਸਕੂਲਾਂ ਤੱਕ, ਛੱਪੜਾਂ ਤੱਕ, ਹਰ ਚੀਜ਼ ਦਾ ਉਹਨਾਂ ਨੇ ਵਿਕਾਸ ਕੀਤਾ। ਇਹੋ ਸੋਚ ਨੂੰ ਦੇਖ ਕੇ ਧਾਲੀਵਾਲ ਸਾਹਿਬ ਨੂੰ ਵੋਟ ਪਾਵਾਂਗੇ।
ਪਰ ਪਹਿਲੇ ਵੀ ਕੈਂਡੀਡੇਟ ਤਾਂ ਕੰਮ ਕਰਦੇ ਹੀ ਰਹੇ ਨੇ। ਜਿਸ ਤਰੀਕੇ ਨਾਲ ਵੇਖੋ, ਜੇ ਭਾਜਪਾ ਦੀ ਗੱਲ ਕਰੀਏ ਤੇ ਭਾਜਪਾ ਨੇ ਸੜਕਾਂ ਦੇ ਜਾਲ ਵਿਛਾਤੇ, ਚਾਰੇ ਪਾਸੇ ਰਿੰਗ ਰੋਡ ਬਣਾ ਰਹੇ ਨੇ, ਪੂਰੇ ਪੰਜਾਬ ਨੂੰ ਇੱਕ ਸੜਕਾਂ ਦੇ ਵਿੱਚ ਬਦਲ ਦਿੱਤਾ, ਲੋਕਾਂ ਨੂੰ ਕਿਤੇ ਨਾ ਕਿਤੇ ਆਉਣ ਜਾਣ ਲਈ, ਸੰਦਾਂ ਨੂੰ ਵਧੀਆ ਚਲਾਉਣ ਲਈ ਫਾਇਦਾ ਹੋਗਾ। ਕੀ ਲੱਗਦਾ ਕਿ ਉਹ ਵੀ ਹੱਕਦਾਰ ਨੇ ਵੋਟ ਦੇ?
ਕੱਲੀ ਸੜਕ ਦਾ ਸਰ ਜੀ, ਰੋਡਾਂ ਦਾ ਨਹੀਂ ਨਾ, ਇਹ ਵਿਕਾਸ ਪਿੰਡ 'ਚ ਵੀ ਆ ਕੇ ਕਰਨਾ ਚਾਹੀਦਾ ਨਾ। ਪਿੰਡ ਦੇ ਵਿੱਚ ਤੇ ਹੁਣ ਹੋਣ ਲੱਗੇ ਨਾ, ਪਿੰਡ ਦੇ ਵਿੱਚ ਤੇ ਹੁਣ ਹੀ ਸਰਕਾਰ ਆ ਕੇ ਆਮ ਸਰਕਾਰ ਡਈ ਆ ਨਾ, ਪਹਿਲੀ ਸਰਕਾਰ ਨੇ ਤਾਂ ਕੋਈ ਕੰਮ ਨਹੀਂ ਨਾ ਕੀਤਾ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਇਸ ਵਾਰ ਕਿਹੜੇ ਮੁੱਦੇ ਰੱਖੇ ਜਾਣਗੇ ਵੋਟ ਪਾਉਣ ਲਈ?
ਸਰ, ਕੰਮ ਦੇ ਮੁੱਦੇ ਰੱਖੇ ਜਾਣਗੇ, ਠੀਕ ਆ, ਕੰਮ ਦੇ ਹਿਸਾਬ ਨਾਲ ਸਰ ਵੋਟ ਪਾਈ ਜਾਊਗੀ।
ਠੀਕ ਹੈ, ਫਿਰ ਕਿਹੜਾ ਕਿਹਨੂੰ ਚੁਣਿਆ ਜੇ, ਕੋਈ ਬਣਾਇਆ ਕਿ ਹਲੇ ਹਲੇ ਵਿਚਾਰ ਕਰਕੇ ਵੋਟ ਪਾਉਣੀ ਹੈ?
ਸਰ, ਇਹ ਕੰਮ ਦੇ ਹਿਸਾਬ ਨਾਲ ਵੇਖੋ, ਜਿਹੜੇ ਕੰਮ ਹੋਣ ਡੇ ਆ ਉਸ ਹਿਸਾਬ ਨਾਲ ਵੋਟ ਪਾਵਾਂਗੇ।
ਠੀਕ ਹੈ, ਤੁਸੀਂ ਸੋਚਦੇ ਹੋ ਕਿ ਨੌਕਰੀਆਂ ਵੀ ਮਿਲਣੀਆਂ ਚਾਹੀਦੀਆਂ ਪੰਜਾਬ ਅੰਦਰ, ਇਹੋ ਜਿਹੀ ਸਰਕਾਰ ਬਣਨੀ ਚਾਹੀਦੀ ਹੈ ਜਿਹੜੀ ਪੰਜਾਬ ਨੂੰ ਉੱਚਾ ਚੁੱਕੇ, ਪੰਜਾਬੀਅਤ ਨੂੰ ਉੱਚਾ ਚੁੱਕੇ ਅਤੇ ਪੰਜਾਬ ਦੇ ਨੌਜਵਾਨ ਜਿਹੜੇ ਨਸ਼ਿਆਂ ਤੋਂ ਬਾਹਰ ਨਿਕਲ ਕੇ ਕਿਤੇ ਨਾ ਕਿਤੇ ਉਹ ਚੰਗੀਆਂ ਨੌਕਰੀਆਂ ਕਰਨ, ਚੰਗੀਆਂ ਸਿਹਤਾਂ ਬਣਾਉਣ ਤੇ ਪੰਜਾਬ ਦਾ ਨਾਂ ਰੋਸ਼ਨ ਕਰਨ?
ਹਾਂਜੀ। ਹਾਂਜੀ ਸਰ, ਨੌਕਰੀ ਹਰ ਇੱਕ ਨੂੰ ਚਾਹੀਦੀ, ਰੁਜ਼ਗਾਰ ਵੀ ਸਾਰਿਆਂ ਨੂੰ ਚਾਹੀਦਾ।
ਫਿਰ ਕੀ ਚੁਣੋਗੇ ਇਸ ਵਾਰ, ਉਹ ਸਰਕਾਰ ਚੁਣੋਗੇ ਜਿਹੜੀ ਨੌਕਰੀਆਂ ਦੇਵੇ ਕਿ?
ਸਰ, ਚੁਣਾਂਗੇ ਤੇ ਉਹਨੂੰ ਜਿਹੜਾ ਰੁਜ਼ਗਾਰ ਸਾਰਿਆਂ ਨੂੰ ਦੇਣਗੇ, ਮਾੜੀ ਸਰਕਾਰ ਥੋੜ੍ਹਾ ਚੁਣਾਂਗੇ ਜੀ।
ਠੀਕ ਹੈ ਜੀ। ਅੱਜ ਗੱਲ ਕਰਨ ਦੇ ਜ਼ਿਆਦਾਤਰ ਕੁਲਦੀਪ ਸਿੰਘ ਧਾਲੀਵਾਲ ਦੀ ਗੱਲ ਕੀਤੀ ਜਾਂਦੀ ਹੈ, ਸਾਡਾ ਤਕਰੀਬਨ ਵੀਰ ਵੀ ਹੋਰ ਵੀ ਜੁੜੇ ਨੇ, ਆਪਾਂ ਗੱਲ ਕਰਾਂਗੇ। ਹਾਂਜੀ ਭਾਊ ਜੀ, ਤੁਸੀਂ ਤਾਂ ਲਗਾਤਾਰ ਲੰਮੇ ਸਮੇਂ ਤੋਂ ਵੋਟਾਂ ਪਾਉਂਦੇ ਆਉਂਦੇ ਹੋਣੇ ਕਿਉਂਕਿ ਕਾਫੀ ਉਮਰ ਹੋ ਗਈ ਹੋਣੀ ਤੁਹਾਡੀ।
ਸਾਰੀ ਸਾਰੀ ਉਮਰ ਲੰਘ ਗਈ ਆ ਉਹਨਾਂ ਦੋ ਪਾਰਟੀਆਂ ਰਲਿਆਂ ਨੂੰ, ਤਾਂ ਅਸੀਂ ਰਹਿ ਕੇ ਬੱਲਾ ਤਾਂ ਅਸੀਂ ਤੇ ਪਾਉਣੀਆਂ ਲਲਕਾਰ ਕੇ ਇਹਨੂੰ ਧਾਰੀਵਾਲ ਨੂੰ।
ਸਰ 17 ਸਾਲਾਂ 'ਚ ਨਹੀਂ ਕੰਮ ਨਹੀਂ ਹੋਏ ਜਿਹੜੇ ਕਿ 2 ਸਾਲਾਂ ਦੇ ਵਿੱਚ ਹੋ ਗਏ ਜੇ।
ਕਿਹੜੇ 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 ਮੁੱਦੇ ਰੱਖੋਗੇ ਆਪਣੇ ਜਿਹੜੇ ਤੇ ਵੋਟ ਪਾਉਣੀ ਹੈ?
ਮੁੱਦੇ ਇਹਦੇ ਹੀ ਜਿੱਦਾਂ ਤੁਹਾਨੂੰ ਦੱਸ ਦਿੱਤੀ ਅਨਪੜ੍ਹ ਬੰਦੇ ਚਿੱਟੇ ਵੀ ਦੂੰ ਹੀ ਕੁੱਤੀਆਂ ਜੀ, ਉਹ ਕਦੀ ਉਹ ਚਮੂਤਾ, ਕਦੀ ਉਹ ਚਮੂਤਾ, ਮਾਂ ਕੁੱਤੀ ਬਦਲੀ ਆ। ਉਹ 2 ਸਾਲ ਅਜੇ ਪਾਏ ਨੂੰ ਹੋਏ ਸਿਰਫ ਬਣੇ ਨੂੰ ਹੋਏ, ਸਾਰੇ ਬਹਿਰਾ ਬਹਿਰਾ ਕਰਾਤੀ ਨੇ ਕੰਮ। ਸਰ 17 ਸਾਲਾਂ ਦਾ ਕੰਮ ਹੈ ਜਿਹੜਾ ਕਾ ਵਾ ਟੁੱਟ ਜਾਏ ਵਾਲਾ ਨਹੀਂ ਚਾਹੀਦਾ, 2-3 ਮਹੀਨੇ ਮਿਲਦਾ ਜਿਹੜਾ ਅੱਠਾਂ ਪਰਾਂ ਵਾਲਾ ਕੱਢਿਆ ਜਾਂਦਾ। ਆਹ ਤਾਂ ਉਹਦੇ ਵੱਲ ਵੇਖਣਾ ਜਿੱਥੋਂ ਸਾਨੂੰ ਰੋਟੀ ਮਿਲਦੀ, ਦੂਜੇ ਲਾ ਕੀ ਵੇਖਣਾ? ਜੇ ਬੰਬੀ ਚੜੂ ਤੇ ਫਸਲ ਹੋਊਗਾ, ਬੰਬੀ ਚੜੂ ਫਸਲ ਕਿੱਦਾਂ ਹੋਊਗੀ?
ਪਰ ਭਾਜਪਾ ਨੇ ਵੀ ਕਾਫੀ ਦੇਰ ਲੰਮਾ ਸਮਾਂ ਰਾਜ ਕੀਤਾ ਆ।
ਉਹ ਦੋ ਜਿਹੜੇ ਬੰਦੇ, ਦੋ ਬੰਦੇ, ਕਦੀ ਉਹ ਬਦਲ ਕੇ ਆ ਗਏ, ਕਦੀ ਉਹ ਆ ਗਏ, ਕਦੀ ਉਹ ਆ ਗਏ। ਅਸੀਂ ਤਾਂ ਆਪਣਾ ਕੰਮ ਵੇਖਣਾ, ਕੰਮ ਵੇਖ ਕੇ ਤਾਂ ਵੋਟ ਪਾਉਣੀ ਆ।
ਠੀਕ ਹੈ।
ਆਹ
ਹਾਂਜੀ ਬਾਬੂ ਜੀ, ਕੀ ਕਹਿਣਾ ਚਾਹੁੰਦੇ ਹੋ? ਮੈਂ ਬਾਪੂ ਜੀ ਦਾ ਪੂਰਾ ਜੋਸ਼ ਆ ਕਿ ਅਸੀਂ ਵੋਟ ਕੰਮ ਨੂੰ ਵੇਖ। ਹਾਂਜੀ ਬਾਪੂ ਜੀ, ਤੁਸੀਂ ਕੀ ਵੇਖਦੇ ਹੋ?
ਇਹੋ ਜਿਹੇ ਤੂੰ ਹਾਪੀ ਤਾਂ ਗੱਲ ਕਰੋ, ਲਕਾਰ ਕੇ ਕਰੋ, ਉਦਾਂ ਬੜੀਆਂ ਗੱਲਾਂ ਕਰਦੇ ਆ।
ਵੇਖੋ ਜੀ, ਭਗਵੰਤ ਮਾਨ ਨੇ ਜੋ ਨਾ ਟੀਚਰ ਪੱਕੇ ਕੀਤੇ, ਫਿਰ ਲੈਂਡਮੈਨ ਜੋ ਧੱਕੇ ਖਾ ਰਹੇ ਸੀ ਉਹਨਾਂ ਨੂੰ ਆਪਣੇ ਹੱਥੀਂ ਸਰਟੀਫਿਕੇਟ ਦਿੱਤੇ ਨੇ ਤੇ ਬਹੁਤ ਸੋਹਣਾ ਰੁਜ਼ਗਾਰ ਦਿੱਤਾ ਪਬਲਿਕ ਨੂੰ, ਇੱਕ ਵਧੀਆ ਰੁਜ਼ਗਾਰ ਰੱਖਿਆ ਹੈ ਕਿ ਨਹੀਂ?
ਹਾਂਜੀ, ਹੋਰ ਕੀ ਮੁੱਦੇ ਰੱਖੇ ਜਾਣਗੇ ਸਾਹਮਣੇ?
ਤੇ ਜੋ
ਕਿਉਂਕਿ ਤੁਸੀਂ ਵੋਟ ਹਰ ਵਾਰੀ ਪਾਉਂਦੇ ਹੋ, ਪਰ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਬਾਪੂ ਜੀ ਨੇ ਗੱਲ ਕੀਤੀ ਕਿ ਅਸੀਂ ਦੋ ਪਹਿਲਾਂ ਪਾਰਟੀਆਂ 'ਚ ਰੰਜੇ ਸੀ, ਯਾਰ ਕਰੀ ਵੱਖਰੀ ਪਾਰਟੀ 'ਚ ਵੋਟ ਪਾਉਣ ਲੱਗੇ ਆ, ਹੋਰ ਮੁੱਦੇ ਕਿਹੜੇ ਰੱਖੋਗੇ ਇਸ ਵਾਰ?
ਹਾਂਜੀ ਹਾਂਜੀ,
ਕਿਉਂਕਿ ਦੇਖੋ, ਕੰਮ ਅਸੀਂ ਗੱਲ ਕਰ ਰਹੇ, ਸਾਡੇ ਕੋਲ ਸਰਕਾਰਾਂ ਭਾਜਪਾ ਦੇ ਵੀ ਕੈਂਡੀਡੇਟ ਆਉਣੇ ਨੇ, ਸਾਡੇ ਕੋਲ ਤੁਹਾਡੇ ਕੋਲ ਕਾਂਗਰਸ ਦੇ ਵੀ ਕੈਂਡੀਡੇਟ ਆਉਣੇ ਨੇ, ਤੁਹਾਡੇ ਕੋਲ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਆਉਣੇ ਨੇ, ਤੇ ਕੀ ਕੀ ਵੱਖਰਾ ਸਮਝਦੇ ਹੋ ਇਹਨਾਂ ਦਾ ਜੇ ਗੱਲ ਕਰੀਏ ਆਪਾਂ?
ਵੇਖੋ ਸਾਹਿਬ ਬਹਾਦਰ, ਪਹਿਲਾਂ ਉਹਨਾਂ ਨੂੰ ਬਣਾ ਤੇ ਲਈਏ, ਫਿਰ ਉਹਨਾਂ ਦੇ ਅਗਾੜੀ ਮੁੱਦੇ ਵੀ ਰੱਖੇ ਜਾਣਗੇ, ਹੈ ਕਿ ਨਹੀਂ? ਸਵਾਲ ਤਾਂ ਹੀ ਖੜਾ ਕਰਾਂਗੇ ਜੇ ਉਹਨੂੰ ਅਗਲੇ ਬੰਨੇ ਕੋਈ ਚੁਣ ਲਾਂਗੇ ਜੀ।
ਪਰ ਪਹਿਲਾਂ ਵੀ ਤੁਸੀਂ ਵੋਟ ਪਾਉਂਦੇ ਹੋਏ ਹੋ, ਪਹਿਲਾਂ ਤੇ ਚੁਣਦੇ ਰਹੇ ਹੋ, ਫਿਰ ਵੋਟ ਪਾਉਂਦੇ ਰਹੇ ਕਿ ਪਹਿਲਾਂ?
ਨਹੀਂ ਨਹੀਂ, ਪਹਿਲਾਂ ਅਨਪੜ੍ਹ ਪਾਈ ਗਏ ਵੋਟਾਂ ਉਦਾਂ ਹੀ।
ਅੱਛਾ ਜੀ, ਪਰ ਹੁਣ ਇਸ ਵਾਰ ਸਮਝ ਕੇ ਵੋਟ ਪਾਈ ਜਾਊਗੀ।
ਹਾਂਜੀ ਹਾਂਜੀ ਹਾਂਜੀ, ਕੰਮਕਾਰ ਵੇਖ ਕੇ ਸਾਹਿਬ ਬਹਾਦਰ, ਜੋ ਕੰਮ ਕਰ ਰਹੀ ਸਰਕਾਰ ਤੇ ਜੋ ਕੈਂਡੀਡੇਟ ਨੇ ਕਿਸੇ ਕੰਮ ਕੀਤਾ ਤੇ ਉਹਦੇ ਹਿਸਾਬ ਨਾਲ ਪਈ ਜੇ ਵੋਟ।
ਠੀਕ ਹੈ। ਹਾਂਜੀ ਬਾਬੂ ਜੀ, ਕੀ ਕਹਿਣਾ ਚਾਹੁੰਦੇ ਹੋ? ਕਿਸ ਤਰੀਕੇ ਦੀਆਂ ਤੁਸੀਂ, ਕਿਉਂਕਿ ਕਿਸਾਨਾਂ ਨੇ ਵੱਡਾ ਸੰਘਰਸ਼ ਕੀਤਾ, ਬਾਰਡਰਾਂ ਤੇ ਖਲੋਤੇ ਕਿਸਾਨਾਂ ਨੇ ਵੱਡੇ ਪੱਧਰ ਤੇ ਸ਼ਹਾਦਤਾਂ ਵੀ ਦਿੱਤੀਆਂ, ਫਿਰ ਵੋਟਾਂ ਦਾ ਟਾਈਮ ਆ ਗਿਆ, ਹੁਣ ਵੋਟਾਂ ਦਾ ਪ੍ਰਚਾਰ ਹੋਣ ਸ਼ੁਰੂ ਹੋ ਗਿਆ ਤੇ ਤੁਹਾਡੇ ਕੋਲ ਮੌਕਾ ਹੈ, ਤੁਸੀਂ ਸਰਕਾਰ ਬਣਾਉਣੀ ਆ, ਇਸ ਵਾਰ ਫਿਰ ਕਿਹੜੇ ਮੁੱਦੇ ਰੱਖੇ ਜਾਣਗੇ?
Bhagwant ਮਾਨ ਵੇਖੋ ਵੀ ਇੱਕ ਤਾਂ ਲਾਈਟ ਸਾਨੂੰ ਪੂਰੀ ਦੇ ਰਿਹਾ, ਜਿਹੜੀ ਅੱਗੇ ਵੀ ਝੋਨੇ ਦੇ ਵਿੱਚ ਦੇ ਰਿਹਾ ਸੀ। ਦੂਜੀ ਗੱਲ ਇਹ ਆ ਵੀ ਜਿੰਨੇ ਪੰਜਾਬ ਦੇ ਵਿੱਚ ਸਾਰੇ ਟੂਲ ਪਲਾਜ਼ੇ ਸਾਰੇ ਉਹਨੇ ਬੰਦ ਕੀਤੇ ਆ ਕੰਬਾਈਨਾਂ ਵਾਸਤੇ, ਜਿਹੜੇ ਆ ਅਸੀਂ ਜਾਂਦੇ ਹਾਂ, ਨਹੀਂ ਤੇ 5-500, 700 ਰੁਪਈਆ, ਹਜ਼ਾਰ ਹਜ਼ਾਰ ਰੁਪਈਆ ਲੈਂਦੇ ਸੀ। ਇਹਦੇ ਵਾਸਤੇ ਸਾਨੂੰ ਬੜਾ ਫਾਇਦਾ, ਕੋਈ 5-500, 700, 2-2, 3-3 ਹਜ਼ਾਰ ਰੁਪਈਆ ਸਾਡਾ ਲੱਗ ਜਾਂਦਾ ਹਰ ਵਾਰੀ। ਇਹ ਜ਼ਿਆਦਾ ਇਹ ਟੂਲ ਪਲਾਜ਼ਿਆਂ ਦਾ ਹੀ ਆ ਬਹੁਤਾ ਜ਼ਿਆਦਾ ਹੀ। ਇੱਕ ਵੇਖੋ ਸਾਡੇ ਪਿੰਡ ਦੇ ਵਿੱਚ ਜਿੰਨੀਆਂ ਬੱਤੀ ਵਾਲੀਆਂ ਤਾਰਾਂ ਸੀ, ਸਾਰੀਆਂ ਉਹਨੇ ਨਵੀਆਂ ਪਾ ਦਿੱਤੀਆਂ ਸਾਰੀਆਂ ਇਹ ਤੋਂ ਜੜ ਤੱਕ। ਇਸ ਕਰਕੇ
ਹੋਰ ਵੀ ਕੋਈ ਮੁੱਦੇ ਹੋਣੇ ਕਿਸਾਨੀਆਂ ਦੇ, ਕੁਝ ਹੋਰ ਮੁੱਦਿਆਂ ਨੂੰ ਵੇਖ ਕੇ ਵੋਟ ਪਾਈ ਜਾਊਗੀ?
ਦੂਜਾ ਵੇਖੋ ਵੀ ਹੁਣ ਮੰਡੀ ਦੇ ਵਿੱਚ ਵੀ ਆ, ਉੱਥੇ ਵੀ ਦਾਣੇ ਮਿੰਟੋ ਮਿੰਟੀ ਲੈ ਜਾਂਦੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਨਹੀਂ ਤੇ ਮਿੰਟੋ ਮਿੰਟੀ ਤੁਲ ਜਾਂਦੇ, ਕੋਈ ਐ ਨੂੰ ਕੋਈ ਪਰੇਸ਼ਾਨੀ ਮੰਡੀ ਦੇ ਵਿੱਚ ਵੀ ਹੈ ਨਹੀਂ ਕੋਈ ਹੁਣ ਤੇ।
ਮੁੰਡਾ ਮੜ ਤੋਂ ਲੰਡਾ, ਕੋਈ ਪਰੇਸ਼ਾਨੀ ਨਹੀਂ ਹੈਗੀ।
ਹਾਂ ਹਾਂਜੀ।
ਜਿਸ ਤਰੀਕੇ ਨਾਲ ਆਪਾਂ ਵੱਖ-ਵੱਖ ਤਰੀਕੇ ਨਾਲ ਗੱਲ ਕਰ ਰਹੇ ਹਾਂ, ਸਾਡੇ ਨਾਲ ਇੱਥੇ ਹੋਰ ਵੀ ਸਿਆਣੇ ਲੋਕ ਬੈਠੇ ਨੇ, ਆਪਾਂ ਉਹਨਾਂ ਨਾਲ ਗੱਲ ਕਰ। ਹਾਂਜੀ ਬਾਊ ਜੀ, ਕੀ ਨਾਂ ਹੈ ਆਪਣਾ ਜੀ?
ਜੋਗਿੰਦਰ ਸਿੰਘ ਨਾਮ ਹੈ ਮੇਰਾ।
ਹਾਂਜੀ ਬਾਊ ਜੀ, ਸੱਥ 'ਚ ਬੈਠੇ ਹੋ, ਸੱਥ ਲੱਗੀ ਹੋਈ ਆ, ਵੋਟਾਂ ਪਾਉਂਦੇ ਹੁੰਦੇ ਹੋ ਹਰ ਸਾਲ, ਕਿਉਂਕਿ ਤਕਰੀਬਨ 5 ਸਾਲ ਬਾਅਦ ਵੋਟਾਂ ਪੈਂਦੀਆਂ, ਪਰ 5 ਸਾਲ 'ਚ 2 ਤੋਂ 3 ਵਾਰੀ ਵੋਟਾਂ ਪੈ ਜਾਂਦੀਆਂ, ਕਦੀ 4 ਵਾਰੀ ਵੀ ਪੈ ਜਾਂਦੀਆਂ। ਕਦੀ ਪ੍ਰਧਾਨ ਮੰਤਰੀ ਦੀ ਵੋਟ ਆ ਜਾਂਦੀ ਆ, ਕਦੀ ਐਮਐਲਏ ਦੀ ਵੋਟ ਆ ਜਾਂਦੀ ਆ, ਕਦੀ ਸਰਪੰਚੀ ਦੀ ਵੋਟ ਆ ਜਾਂਦੀ ਆ, ਕਦੀ ਬਲਾਕ ਸੰਮਤੀ ਦੀ ਆ ਜਾਂਦੀ ਆ। ਤੁਸੀਂ ਵੋਟਾਂ ਹੀ ਪਾਉਂਦੇ ਰਹਿ ਜਾਂਦੇ ਹੋ। ਪਰ ਇਸ ਵਾਰ ਕਿਹੜੇ ਮੁੱਦੇ ਰੱਖੇ ਨੇ, ਕੀ ਵੇਖ ਕੇ ਵੋਟ ਪਾਓਗੇ?
ਵੇਖੋ ਜੀ, ਅਸੀਂ ਵੋਟ ਜਿਹੜੀ ਹੈ ਨਾ, ਮਤਲਬ ਤੁਸੀਂ ਵੀ ਸਿਆਣੇ ਹੋ, ਅਸੀਂ ਵੀ, ਸਾਰੀ ਪਬਲਿਕ ਸਿਆਣੀ ਆ। ਵੋਟ ਤੇ ਪੈਣੀ ਆ ਵੇਖੋ ਕੰਮਾਂ ਨੂੰ, ਕੰਮ ਨੂੰ ਪੈਣੀ ਆ। ਹੁਣ ਭਾਜਪਾ ਨੇ ਕੀ ਕੀਤਾ ਵੀ ਸਾਡੇ ਕਿਸਾਨ ਉੱਥੇ ਬੈਠੇ ਰੋਲਣ ਡੇ ਆ, ਮਰਨ ਡੇ ਆ, ਕੋਈ ਸੁਣਾਈ ਨਹੀਂ ਕਰਨ ਡਿਆ। ਤੇ ਭਾਜਪਾ ਨੂੰ ਵੋਟ ਤੇ ਆਪਾਂ ਕਿਤੇ ਜ਼ਿੰਦਗੀ 'ਚ ਵੀ ਨਹੀਂ ਪਾਵਾਂਗੇ, ਭਾਵੇਂ ਜੋ ਮਰਜ਼ੀ ਹੋ ਜੇ, ਪਰ ਵੋਟ ਪਾਵਾਂਗੇ ਤਾਂ ਆਪਾਂ ਆਮ ਪਾਰਟੀ ਨੂੰ ਪਾਵਾਂਗੇ। ਪਰ ਇਹਨਾਂ ਨੇ ਵੇਖੋ ਚੰਗਾ ਕੰਮ ਨਹੀਂ ਕੀਤਾ। ਸਾਡੇ ਨਾਲ ਇਹਨਾਂ ਨੇ ਸਿੰਘ ਸਾਡੇ ਸ਼ਹੀਦ ਹੋਏ ਆ ਉੱਥੇ ਨਜਾਇਜ਼, ਉਹਨਾਂ ਦੀ ਸਜ਼ਾ ਮੁੱਕ ਚੁੱਕੀ ਆ, ਉਹਨਾਂ ਨੂੰ ਨਹੀਂ ਜੀ ਛੱਡ ਰਹੀ, ਨਾ ਅਕਾਲੀ ਛੱਡਦੇ ਆ, ਨਾ ਐਵੇਂ ਰੌਲਾ ਪਾਈ ਜਾਂਦੇ ਆ ਤੇ ਉਹਨਾਂ ਦਾ ਮੁੱਦਾ ਚੁੱਕਦੇ ਨਹੀਂ, ਚੁੱਕਦੇ ਆ ਤੇ ਚੁੱਕਦੇ ਫਿਰ ਉੱਥੇ ਬਹਿ ਜਾਂਦੇ ਆ। ਮਤਲਬ ਵੇਖੋ ਸਾਡੇ ਸਿੰਘ ਜਿਹੜੇ ਉੱਥੇ, ਮਤਲਬ ਵੇਖੋ ਜੇ ਉਹਨਾਂ ਕੋਲ ਗਲਤੀ, ਉਹਦੀ ਸਜ਼ਾ ਤਾਂ ਪੂਰੀ ਹੋ ਚੁੱਕੀ ਹੈ ਨਾ। ਉਹ ਤੇ ਇਹਨਾਂ ਨੂੰ ਭਾਜਪਾ ਨਹੀਂ ਛੱਡਣੇ ਚਾਹੀਦੇ ਨੇ, ਉਹ ਭਾਜਪਾ ਹੀ ਛੱਡਦੀ ਨਹੀਂ ਗੀ। ਇਹ ਵੇਖੋ ਵੋਟ ਇਹਨਾਂ ਨੂੰ ਤੇ ਤਾਂ ਹੀ ਪਊ ਨਾ ਕਿ ਜੇ ਕੰਮ ਚੰਗਾ ਕਰਾਂਗੇ। ਤੇ ਕੰਮ ਜਦੋਂ ਆਪਾਂ ਚੰਗਾ ਨਹੀਂ ਕਰਨਾ ਤੇ ਵੋਟ ਆਪਾਂ ਕਿੱਦਾਂ ਪਾਵਾਂਗੇ ਉਹਨਾਂ ਨੂੰ?
ਠੀਕ ਹੈ, ਫਿਰ ਇਸ ਵਾਰ ਕਿਹੜੇ ਮੁੱਦਿਆਂ ਤੇ ਵੋਟ ਪਾਊਗੀ, ਫਿਰ ਕਿਹੜੇ ਮੁੱਦੇ?
ਵੋਟ ਪਾਵਾਂਗੇ ਕੰਮ ਦੇ ਮੁੱਦਿਆਂ ਤੇ ਜੀ। ਜਦੋਂ ਸਾਡਾ ਕੰਮ ਚੰਗਾ ਹੋਣ ਡਿਆ ਨਾ, ਅਸੀਂ ਉਸ ਹਿਸਾਬ ਨਾਲ ਵੋਟ ਪਾਵਾਂਗੇ।
ਫਿਰ ਕਿਹਨੂੰ ਚੁਣਨ ਜਾ ਰਹੇ ਹੋ ਇਸ ਵਾਰ? ਕਿਉਂਕਿ ਕੈਂਡੀਡੇਟ ਤੁਹਾਡੇ ਕੋਲ 4 ਆਏ ਨੇ ਆ, ਭਾਜਪਾ ਦੇ ਕੈਂਡੀਡੇਟ ਵੀ ਆਉਣੇ ਆ, ਕਾਂਗਰਸ ਦੇ ਵੀ ਆਉਣੇ ਆ, ਕਾਫੀ ਪਾਰਟੀਆਂ ਦੇ ਕੈਂਡੀਡੇਟ ਆਉਣੇ ਆ, ਆਮ ਆਦਮੀ ਪਾਰਟੀ ਨੇ ਵੀ ਆਉਣਾ ਤੁਹਾਡੇ ਕੋਲ ਵੋਟ ਮੰਗਣ ਲਈ।
ਹਾਂ, ਭਾਜਪਾ
ਕਿਹਨੂੰ ਚੁਣਨ ਜਾ ਰਹੇ ਹੋ?
ਭਾਵੇਂ ਭਾਜਪਾ ਦਾ ਆ ਜੇ, ਭਾਵੇਂ ਅਕਾਲੀ ਦਲ ਦਾ ਆ ਜੇ, ਭਾਵੇਂ ਕਾਂਗਰਸ ਦਾ ਆ ਜੇ, ਵੋਟ ਅਸੀਂ ਆਪਣੀ ਆਮ ਪਾਰਟੀ ਨੂੰ ਪਾਉਣੀ ਆ, ਕੁਲਦੀਪ ਸਿੰਘ ਧਾਲੀਵਾਲ ਨੂੰ।
ਕੀ ਕੀ ਲੱਗਾ ਤੁਹਾਨੂੰ ਖਾਸ ਜਿਸ ਤਰੀਕੇ ਨਾਲ?
ਉਹ ਜੀ ਇੱਦਾਂ ਚੰਗਾ ਨਾ, ਜਦੋਂ ਵੇਖੋ ਅੱਗੇ ਜਾਈਦਾ ਸੀ ਵੀ ਜਦੋਂ ਸਾਨੂੰ ਨਾ ਅਸੀਂ ਨਾ ਦਫ਼ਤਰਾਂ ਅਸੀਂ ਵੋਟਾਂ ਪਾਉਂਦੇ ਰਹੇ, ਅਕਾਲੀਆਂ ਨੂੰ ਪਾਉਂਦੇ ਰਹੇ, ਕਾਂਗਰਸ ਨੂੰ ਪਾਉਂਦੇ ਰਹੇ, ਸਾਰੇ ਪਾਉਂਦੇ ਆ, ਪਰ ਸਾਡੀ ਜਦੋਂ ਵੋਟ ਪਾ ਕੇ ਆਪਾਂ ਜਾਂਦੇ, ਉਹ ਸੁਣਾਈ ਨਹੀਂ ਕਰਦੇ। ਉਦੋਂ ਸੁਣਾਈ ਇੱਕ ਪਿੰਡ 'ਚ ਬੰਦਾ ਹੁੰਦਾ, ਉਹਦੀ ਸੁਣਾਈ ਕਰਦੇ, ਸਾਡੀ ਕੋਈ ਸੁਣਦਾ ਨਹੀਂ। ਹੁਣ ਕੁਲਦੀਪ ਸਿੰਘ ਧਾਲੀਵਾਲ ਕੋਲ ਆਪਾਂ ਜਾਂਦੇ ਆ, ਉਹਨੇ ਸਾਨੂੰ ਲਾਗੇ ਬਹਾ ਕੇ ਗੱਲ ਸੁਣਨੀ ਆ ਵੀ ਦੱਸੋ ਸਾਡੇ ਤੁਹਾਡਾ ਕੀ ਮਤਲਬ ਆ, ਕੀ ਤੁਹਾਡੇ 'ਚ ਮਜਬੂਰੀ ਆ, ਕੀ ਤੁਹਾਡੀ ਨਹੀਂ ਹੈਗੀ ਮਜਬੂਰੀ, ਤੁਹਾਡੀ ਮਜਬੂਰੀ ਪੂਰੀ ਕਰਨੀ ਆ। ਤੇ ਉਹ ਤੇ ਸਾਨੂੰ ਸੁਣਦੇ ਨਹੀਂ, ਸਾਡੇ ਵਾਸਤੇ ਤੇ ਬੂਹਾ ਮਾਰ ਲੈਂਦੇ ਸੀ ਉਹ।
ਠੀਕ ਹੈ ਜੀ। ਜਿਸ ਤਰੀਕੇ ਨਾਲ ਗੱਲ ਚੱਲ ਰਹੀ ਹੈ, ਜਿਸ ਉਹਨਾਂ ਵੱਲੋਂ ਗੱਲ ਕੀਤੀ ਗਈ ਆ ਕਿ ਭਾਜਪਾ ਨੇ ਲਗਾਤਾਰ ਸਾਡੇ ਵੱਡੇ ਮੋਰਚੇ ਲੱਗੇ ਰਹੇ, ਕਿਤੇ ਕਿਸਾਨਾਂ ਦੀ ਸੁਣਵਾਈ ਨਹੀਂ ਕੀਤੀ। ਦੂਜੇ ਨੰਬਰ ਤੇ ਬੰਦੀ ਸਿੰਘਾਂ ਦੀ ਗੱਲ ਕੀਤੀ ਜਾ ਰਹੀ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਅੱਜ ਤੱਕ ਸਜ਼ਾਵਾਂ ਖਤਮ ਹੋ ਚੁੱਕੀਆਂ ਨੇ ਪਰ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋ ਰਹੀ। ਸਾਡੇ ਨਾਲ ਹੋਰ ਵੀ ਇੱਥੇ ਵੀਰ ਜੀ ਮੌਜੂਦ ਨੇ। ਹਾਂਜੀ ਭਾਜੀ, ਤੁਸੀਂ ਵੀ ਸੱਥ 'ਚ ਬੈਠੇ ਹੋ, ਲਗਾਤਾਰ ਮੈਂ ਵੇਖ ਰਿਹਾ ਕਿ ਇੱਥੇ ਵੀਰ ਸਾਰੇ ਬੜੇ ਸੂਝਵਾਨ ਪਿੰਡ ਦੇ ਜਿਹੜੇ ਸਿਆਣੇ ਲੋਕ ਬੈਠੇ ਨੇ, ਕਿਤੇ ਨਾ ਕਿਤੇ ਵਿਚਾਰਾਂ ਚੱਲ ਰਹੀਆਂ ਨੇ। ਠੀਕ ਆ, ਇਸ ਅੱਜ ਕਿਹੜੀ ਵਿਚਾਰ ਮੇਨ ਚੱਲ ਰਹੀ ਹੈ ਜੀ?
ਵਿਚਾਰ ਵੋਟਾਂ ਦੀ ਚੱਲਦੀ ਆ, ਵੋਟਾਂ ਦਾ ਦਿਨ ਆ ਹੁਣ 5 ਸਾਲ ਹੁਣ ਕੇ ਲੰਘਣੇ, ਇਹੋ ਹੀ ਹੁਣ ਇੰਪੋਰਟੈਂਟ ਦਿਨ ਆਏ ਆ। ਇੱਥੇ ਸਰਕਾਰ ਚੁਣਨੀ, ਇਹਨੇ ਸਾਡੇ ਦੇਸ਼ ਦਾ ਭਲਾ ਕਰਨਾ, ਸਾਡੇ ਪੰਜਾਬ ਦਾ ਭਲਾ ਕਰਨਾ।
ਨਹੀਂ, ਇੱਥੇ ਹੁਣ ਵੋਟਾਂ ਦੀ ਕੀ ਹੈ? ਇੱਥੇ ਮੈਂ ਬਹਿ ਸਕਦਾ ਭਾਜੀ? ਵੋਟਾਂ ਦੇ ਵਿੱਚ ਇੱਥੇ ਹੁਣ ਕੀ ਸ਼ਾਮ ਦੇ ਪੈਗ ਦੀ ਗੱਲ ਚੱਲਣ ਡਈ ਆ ਕਿ ਵੋਟ ਪਾਉਣ ਦੀ ਗੱਲ ਚੱਲਣ ਡਈ?
ਨਹੀਂ ਨਹੀਂ, ਪੈਗ ਪੁੱਗ ਦੀ ਤਾਂ ਨਹੀਂ, ਵੋਟਾਂ ਦੀ ਗੱਲ ਚੱਲਦੀ ਆ ਵੀ ਕਿਹਨੂੰ ਪਾਈਏ, ਕਿਹੜਾ ਸਾਡੇ ਕੰਮ ਸਹੀ ਕਰਦਾ ਤੇ ਉਹਨਾਂ ਉਹ ਅਸੀਂ ਗਾਂਹ ਚੁਣੀਏ ਤੇ ਸਾਡੇ ਜਿਹੜੀ ਸੈਂਟਰ 'ਚ ਵੀ ਗੱਲ ਰੱਖਣ ਜਾ ਕੇ।
ਤੇ ਉਹ ਇਸ ਕਰਕੇ
ਪਰ ਹੁਣ ਕਿਹੜੇ ਮੁੱਦੇ ਸੋਚੇ ਆ? ਕਿਉਂਕਿ ਆ ਵੋਟਾਂ ਤੁਸੀਂ ਹਰ ਵਾਰੀ ਪਾਉਂਦੇ ਹੋਣੇ, ਪਰ ਇਸ ਵਾਰ ਕਿਹੜੇ ਮੁੱਦੇ ਸੋਚੇ ਆ?
ਮੁੱਦੇ ਤਾਂ ਬਥੇਰੇ ਆ ਜੀ, ਪੂਰੇ ਮੁੱਦੇ ਤੇ ਜਿੱਦਾਂ ਹੁਣ ਬੰਦੀ ਸਿੰਘਾਂ ਦਾ ਵੀ ਮੁੱਦਾ ਹੈਗਾ ਵਾ। ਹੁਣ ਅਕਾਲੀ ਦਲ ਵੀ ਰੌਲਾ ਤੇ ਪਾਉਂਦਾ, ਜਦੋਂ ਸਰਕਾਰ 'ਚ ਹੁੰਦਾ ਉਦੋਂ ਕੋਈ ਗੱਲ ਨਹੀਂ ਕਰਦਾ, ਤੇ ਜਿਹੜੀ ਭਾਜਪਾ ਵਾ ਉਹ ਵੀ ਨਹੀਂ ਸਾਡੀ ਸੁਣ ਨਹੀਂ ਰਹੀ, ਉਹ ਤੇ ਪੰਜਾਬ ਨੂੰ ਕਰਦੀ ਧੱਕਾ ਵਾ। ਉਹ ਤਾਂ ਤੁਸੀਂ ਵੀ ਦੇਖਦੇ ਹੀ ਪਏ ਹੋ, ਹਰ ਟਾਈਮ ਪੰਜਾਬ ਨਾਲ ਧੱਕਾ ਹੋ ਰਿਹਾ। ਤੇ ਬਾਕੀ ਜੋ ਕੰਮ ਕਰ ਰਿਹਾ, ਵੋਟਾਂ ਉਸ ਹਿਸਾਬ ਨਾਲ ਸੋਚ ਕੇ ਫਿਰ ਪਾਵਾਂਗੇ।
ਪਰ ਹੁਣ ਕਿਸ ਚੁਣਿਆ ਕੋਈ ਕੈਂਡੀਡੇਟ ਕਿ ਮੌਕੇ ਤੇ ਚੁਣੋਗੇ?
ਨਹੀਂ, ਕੈਂਡੀਡੇਟ ਚੁਣੇ ਸਾਰਿਆਂ ਨੇ ਦਿਲ 'ਚ ਚੁਣੇ, ਕੋਈ ਦੱਸ ਦਿੰਦਾ, ਕੋਈ ਨਹੀਂ ਦੱਸ ਦਿੰਦਾ।
ਠੀਕ ਹੈ, ਬਹੁਤ ਵਧੀਆ ਗੱਲ ਹੈ ਭਾਜੀ, ਕਹਿੰਦੇ ਨੇ ਕੋਈ ਦੱਸ ਦਿੰਦਾ, ਕੋਈ ਨਹੀਂ ਦੱਸ ਦਿੰਦਾ।
ਹਾਂ, ਵੋਟ ਚੁਣੇ।
ਹਾਂਜੀ ਭਾਜੀ, ਤੁਸੀਂ ਵੀ ਬੈਠੇ ਹੋ ਇੱਥੇ ਸੱਥ 'ਚ ਬੈਠੇ ਹੋ, ਹਾਂਜੀ ਕੀ ਕਹਿਣਾ ਚਾਹੁੰਦੇ ਹੋ, ਇਸ ਵਾਰ ਕਿਹੜੇ ਮੁੱਦੇ ਰੱਖੇ ਜਾਣਗੇ ਵੋਟ ਪਾਉਣ ਲਈ? ਵੋਟ ਤਾਂ ਤੁਸੀਂ ਹਰ ਵਾਰੀ ਪਾਉਂਦੇ ਹੋ।
ਮੁੱਦੇ ਇਹੋ ਹੀ ਆ ਵੀ ਸਾਨੂੰ ਬਿਜਲੀ ਮਿਲਣੀ ਚਾਹੀਦੀ ਆ, ਸਾਡੇ ਹੋਰ ਜਿਹੜੇ ਵੀ ਆਪਣੇ ਕੰਮ ਸਾਰੇ ਪਿੰਡ ਦੇ ਜਿਹੜੇ ਹੋਣੇ ਚਾਹੀਦੇ ਆ। ਹਰ ਥਾਂ ਮਾੜੇ ਦਾ ਕੰਮ ਵੀ ਹੋਣਾ ਚਾਹੀਦਾ, ਤਗੜੇ ਦਾ ਤੇ ਹੋਣਾ ਹੀ ਹੋਣਾ ਵਾ। ਹਮੇਸ਼ਾ ਹੀ ਮਾੜੇ ਦਾ ਕੰਮ ਹੋਏਗਾ ਤੇ ਕੋਈ ਯਾਦ ਕਰੇਗਾ। ਤੇ ਜਦੋਂ ਅਸੀਂ ਨਾ ਦਾ ਕੰਮ ਤਗੜਾ ਜ਼ਿਆਦਾ ਜਾ ਕੇ ਸਿੱਧਾ ਕੋਠੀ ਦੇ ਅੰਦਰ ਜਾ ਵੜਦਾ, ਤੂੰ ਆਪਣਾ ਕੰਮ ਲਾ ਲੈਂਦਾ, ਮਾੜਾ ਵਿਚਾਰਾ ਧੱਕੇ ਖਾ ਕੇ ਤੇ ਬਾਹਰ ਫਿਰ ਆ ਜਾਂਦਾ।
ਪਰ ਤੁਸੀਂ ਕਿਸਾਨ ਹੋ ਨਾ, ਤੁਸੀਂ ਕਿਸਾਨੀ ਨਾਲ ਜੁੜੇ ਹੋ, ਕਾਫੀ ਮੁੱਦੇ ਹੋਣੇ ਆ, ਕਿਸਾਨੀ ਦੇ ਮੁੱਦੇ ਹੋਣੇ ਆ, ਕੀ ਮੁੱਦੇ ਰੱਖ ਕੇ ਵੋਟ ਪਾਓਗੇ? ਕਿਉਂਕਿ ਕੈਂਡੀਡੇਟ ਸਾਰੇ ਨੇ ਆਉਣਾ ਘਰਾਂ 'ਚ, ਮੀਟਿੰਗਾਂ ਕਰਨੀਆਂ ਨੇ ਤੁਹਾਡੇ ਨਾਲ ਬੈਠ ਕੇ, ਕੋਈ ਮੁੱਦੇ ਰੱਖੇ ਸੋਚੇ ਹੋਣਗੇ ਵੀ ਇਸ ਵਾਰ ਸਾਡੀ ਕਿਸਾਨੀ ਨੂੰ ਆਹ ਲਾਭ ਮਿਲੇਗਾ ਫਿਰ ਵੋਟ ਪਾਵਾਂਗੇ, ਸਾਨੂੰ ਆਹ ਚੀਜ਼ ਮਿਲੇਗੀ ਫਿਰ ਵੋਟ ਪਾਵਾਂਗੇ।
ਮੇਨ ਮੁੱਦਾ ਜੀ ਸਾਡਾ ਐਮਐਸਪੀ ਦਾ ਜੀ।
ਮੁੱਦਾ ਜੀ ਵੇਖੋ ਜੀ, ਸਾਡਾ ਵਾ ਸਾਡੇ ਜਿੰਸ ਦਾ ਮੁੱਦਾ, ਸਾਡਾ ਝੋਨਾ ਵੀ ਬਹੁਤ ਵਧੀਆ ਚੁੱਕਿਆ ਗਿਆ ਸੀ ਤੇ ਹੁਣ ਸਾਡੀ ਕਣਕ ਜਿਹੜੀ ਹੈ, ਕਣਕ ਵੀ ਬਹੁਤ ਵਧੀਆ ਜਾ ਰਹੀ ਆ। ਕੋਈ ਇਹਨਾਂ ਦਾ ਦਿੱਕਤ ਨਹੀਂ ਆਈ। ਲੇਬਰ ਜਿਹੜੀ ਭਰਨ ਖੜੋਂ ਨਾ ਦਾ ਜਿਹੜੀ ਹੈ ਨਾ, ਉਹਨੂੰ ਦਿੱਕਤ ਆ ਰਹੀ ਆ।
ਹਾਂਜੀ,
ਤੇ ਕਿਉਂ ਉਹਨਾਂ ਸਫਾਈ ਕਰ ਕਰਕੇ ਟਾਈਮ ਲੱਗਦਾ ਤੇ ਗੱਡੀਆਂ ਬਿਲਕੁਲ ਬਾਰਦਾਨਾ ਹੀ ਵਾਧੂ ਪਿਆ ਵਾ ਤੇ ਗੱਡੀਆਂ ਵੀ ਉੱਥੇ ਨਾਲ ਦਾ ਲੱਗੀਆਂ ਪਈਆਂ, ਉਹ ਦਬਾ ਦਬ ਭਰਨ ਲਏ। ਤੇ ਇਸ ਕਰਕੇ ਸਾਨੂੰ ਤੇ ਜਿਹੜੀ ਸਹੂਲਤ ਸਰਕਾਰਾਂ ਨੇ ਇਹੋ ਦੇਣੀ ਆ। ਤੇ ਇਹ
ਤੇ ਫਿਰ ਇਸ ਵਾਰ ਕਿਹਨੂੰ ਚੁਣਨ ਜਾ ਰਹੇ ਜੀ ਇਸ ਵਾਰ?
ਇਸ ਵਾਰ ਤੇ ਇਹੋ ਹੀ ਆ, ਸਾਡਾ ਮੰਤਰੀ ਹੈ ਧਾਰੀਵਾਲ ਸਾਹਿਬ ਹੀ ਆ, ਅਸੀਂ ਤੁਹਾਨੂੰ ਚੁਣਾਂਗੇ।
ਠੀਕ ਹੈ, ਮੈਂ ਗੈਸ ਕਰ ਰਿਹਾ ਸੀ ਕਿ ਤਕਰੀਬਨ 7 ਦੇ ਵਿੱਚ ਧਾਰੀਵਾਲ ਸਾਹਿਬ ਦੀਆਂ ਗੱਲਾਂ ਚੱਲ ਰਹੀਆਂ ਨੇ, ਕੋਈ ਖਾਸ ਗੱਲ?
ਨਾ, ਖਾਸ ਗੱਲ ਕੋਈ ਨਹੀਂ। ਕੰਮ ਦੇ ਵੇਖੋ ਜੀ, ਆਹ ਜਿਹੜੀ ਗਲੀਆਂ ਨਾ, ਇੱਥੋਂ ਹੀ ਲੰਘਿਆ ਨਹੀਂ ਜਾਂਦਾ ਹੁੰਦਾ ਕੋਈ ਵੀ। ਤੇ ਸਰਪੰਚ ਕਾਂਗਰਸੀ ਸੀ ਤੇ ਵਿਕਾਸ ਸਾਡਾ ਇੱਥੋਂ ਸਾਰੇ ਪਿੰਡ ਦੇ ਨੇ, ਉਹਨੇ ਬਿਲਕੁਲ ਰੁਪਈਆ 2 1.5 2 ਕਰੋੜ ਰੁਪਈਆ ਸਾਡੇ ਪਿੰਡ ਤੇ ਲਾਤਾ।
ਠੀਕ ਠੀਕ ਹੈ,
ਕਿਉਂ ਸਾਡੇ ਬੱਤੀ ਦੇ ਜਿਹੜੇ ਜਿੰਨੇ ਵਲੇ ਸੀ ਨਾ, ਉਹ ਸਾਰੇ ਹੀ ਨਾਲ ਦਾ ਸਾਰੇ ਚੇਂਜ ਕਰਤੇ, ਤਾਰਾਂ ਚੇਂਜ ਕਰਤੀਆਂ ਵਾ ਬਿਜਲੀ ਦੀਆਂ।
ਠੀਕ ਹੈ ਜੀ,
ਤੇ ਸਾਨੂੰ ਤੇ ਇਹੋ ਸਹੂਲਤਾਂ ਚਾਹੀਦੀਆਂ, ਨਹੀਂ ਤੇ ਸਾਡੇ ਅੱਜ ਕੱਲ੍ਹ ਆਣ ਕੇ ਨਾ ਇੱਥੇ ਅੱਗ ਲੱਗ ਜਾਂਦੀ ਹੁੰਦੀ ਤਾਰਾਂ ਦਾ, ਤਾਰਾਂ ਹਵਾ ਮਾੜੀ ਜਿਹੀ ਮਗਰੋਂ ਚੱਲਣੀ, ਤਾਰਾਂ ਜੁੜ ਜਾਣੀਆਂ ਤੇ ਬੱਤੀ ਨਾਲ ਦਾ ਲਾ ਕੇ ਤੇ ਤਾਰਾਂ ਅੱਗ ਲੱਗ ਜਾਣੀ। ਤੇ ਬੱਤੀ ਜਿਹੜੀ ਆ ਨਾ, ਅਸੀਂ ਅੱਗੇ 15-15 ਦਿਨਾਂ 'ਚ ਕਣਕ ਭਰਦੇ ਹਾਂ ਜਾ ਕੇ 8-7 ਕਿੱਲੇ ਥਾਂ। ਹੁਣ ਅਸੀਂ ਇੱਕ ਰਾਤ ਬੰਬੀ ਚਲਾ ਦਈਏ ਤੇ ਇੱਕ ਦਿਨ ਚਲਾ ਦਈਏ, ਰਾਤ ਦਾ ਸਾਰਾ ਥਾਂ ਭਰ ਜਾਂਦਾ।
ਠੀਕ ਹੈ,
ਤੇ ਸਾਨੂੰ ਸਹੂਲਤ ਦੇ ਚਾਹੀਦੀ ਹੈ। ਅਸੀਂ ਨਹੀਂ ਕਿਹੜਾ ਜਾ ਕੇ ਵੀ ਉੱਥੇ ਨੌਕਰੀ ਦਾ ਕੰਮ ਕਰਨਾ, ਸਾਨੂੰ ਕੁਰਸੀ ਚਾਹੀਦੀ ਹੈ। ਸਾਡੇ ਜ਼ਿਮੀਂਦਾਰ ਨੂੰ ਰੇਟ ਚਾਹੀਦਾ ਵਾ। ਸਾਡਾ ਜਿਹੜਾ ਮਾਲ ਆ, ਜਿਹੜਾ ਖੇਤੀਬਾੜੀ ਦਾ ਕੋਈ ਝੋਨਾ ਕਣਕ ਆ, ਟਾਈਮ ਨਾਲ ਚੁੱਕਿਆ ਜਾਵੇ ਤੇ ਸਾਨੂੰ ਸਾਰਿਆਂ ਨੂੰ ਲਾਭ ਮਿਲਦਾ।
ਠੀਕ ਹੈ, ਲਗਾਤਾਰ ਬੜੀ ਸੋਹਣੀ ਗੱਲ ਕੀਤੀ। ਹਾਂਜੀ ਬਾਊ ਜੀ, ਤੁਸੀਂ ਵੀ ਬੈਠੇ ਹੋ ਸੱਥ ਦੇ ਵਿੱਚ, ਤੁਸੀਂ ਸਿਆਣੇ ਬਜ਼ੁਰਗ, ਮੈਂ ਸਾਰੇ ਕਿਉਂਕਿ ਵੇਖ ਰਿਹਾ ਸਾਰੇ ਸੀਨੀਅਰ ਬੰਦੇ ਬੈਠੇ ਨੇ ਇੱਥੇ, ਕੁਝ ਨੌਜਵਾਨ ਵੀ ਬੈਠੇ ਨੇ, ਹੋਰ ਵੀ ਕੁਝ ਸੋਚਿਆ ਕਿਹੜੇ ਮੁੱਦੇ ਰੱਖੋਗੇ ਇਸ ਵਾਰ ਵੋਟ ਪਾਉਣ ਲਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰ ਜੀ। ਬਾਕੀ ਮੈਂ ਤਾਂ ਪਹਿਲੀ ਗੱਲ ਇਹੀ ਕਰੂੰਗਾ ਕਿ ਆ ਜਿਹੜੀ ਗਲੀ ਹੈ ਨਾ, 60 ਸਾਲ ਦੀ ਏਜ ਹੋ ਗਈ ਮੇਰੀ।
ਅੱਛਾ ਜੀ।
ਹਾਂਜੀ, ਜੇ ਸ਼ਾਇਦ ਹੋ ਸਕਦਾ ਕਿ ਆਮ ਆਦਮੀ ਦੀ ਸਰਕਾਰ ਨਾ ਆਈ ਹੁੰਦੀ ਤੇ ਇਸ ਗਲੀ ਦੇ ਵਿੱਚੋਂ ਤੁਸੀਂ ਲੰਘ ਨਹੀਂ ਪਾ ਸਕਦੇ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਸਾਰੇ ਗੱਲ ਗਲੀਆਂ ਦੀ ਕਰ ਰਹੇ, ਵਿਕਾਸ ਦੀ ਕਰ ਰਹੇ ਨੇ, ਪਿੰਡ ਦੇ ਵਿਕਾਸ ਦੀ ਗੱਲ ਕਰ ਰਹੇ। ਮੈਂ ਗੱਲ ਕਰ ਰਿਹਾ ਲੋਕ ਸਭਾ ਦੀ ਇਲੈਕਸ਼ਨ ਦੀ। ਤੁਸੀਂ ਪ੍ਰਧਾਨ ਮੰਤਰੀ ਬਣਾਉਣਾ, ਤੁਸੀਂ ਇੱਕ ਐਮਪੀ ਚੁਣਨਾ, ਉਸ ਤੋਂ ਬਾਅਦ 'ਚ ਇੱਕ ਪ੍ਰਧਾਨ ਮੰਤਰੀ ਬਣਨਾ। ਪੰਜਾਬ ਦੇ ਬੜੇ ਮੁੱਦੇ ਹੋਰ ਵੀ, ਤੁਸੀਂ ਕਿਸਾਨ ਹੋ, ਕਿਸਾਨੀ ਦੇ ਕਾਫੀ ਮੁੱਦੇ ਹੋਣੇ, ਹੋਰ ਵੀ ਕੋਈ ਸੋਚਿਆ ਹੋਊਗਾ?
ਵੇਖੋ ਜੀ, ਜਦੋਂ ਮੋਰਚਾ ਲੱਗਾ 2020 ਚ ਮੋਰਚਾ ਲੱਗਾ, ਇੱਕ ਨੰਬਰ ਤੇ ਮੈਂ ਟਰਾਲੀ ਲੈ ਕੇ ਗਿਆ, ਮੋਰਚਾ ਫਤਿਹ ਕਰਕੇ ਆਇਆ। 740 ਸਿੰਘ ਸਾਡੇ ਸ਼ਹੀਦ ਹੋ ਗਏ ਉੱਥੇ। ਕੀ ਇਹਨਾਂ ਗੁਣ ਪਾਇਆ ਕੋਈ ਸਾਡਾ? ਕੋਈ ਵਿਚਾਰ ਕੀਤੀ ਸਾਡੇ ਬਾਰੇ ਵੀ ਇਹਨਾਂ ਦਾ ਕੀ ਹੋਣਾ ਚਾਹੀਦਾ ਕੀ ਨਹੀਂ? ਉਹ ਵੀ ਤੇ ਅਸਕਰ ਮਾਵਾਂ ਦੇ ਪੁੱਤ ਸੀ। ਬਾਕੀ ਆ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਕਿ ਆ ਆਪਣਾ ਸੜਕਾਂ ਦਾ ਬੜਾ ਕੰਮ ਕਰ ਰਹੇ ਨੇ, ਜਾਲ ਵਿਛਾ ਰਹੇ ਨੇ, ਆਹ ਕਰ ਰਹੇ ਨੇ, ਇਹ ਹਰ ਇੱਕ ਨੂੰ ਪਤਾ ਹੈਗਾ, ਬੋਲਦਾ ਕੋਈ ਨਹੀਂ ਗਾ। ਅਡਾਨੀਆਂ ਅੰਬਾਨੀਆਂ ਦਾ ਪੈਸਾ ਚੱਲਣ ਡਿਆ, ਅਡਾਨੀਆਂ ਅੰਬਾਨੀਆਂ ਦੇ ਰੋਡ ਬਣ ਰਹੇ, ਭਾਜਪਾ ਨਹੀਂ ਕੁਝ ਵੀ ਕਰ ਰਹੀ। ਭਾਜਪਾ ਤੇ ਵਿਕੀ ਹੈ ਅਡਾਨੀਆਂ ਅੰਬਾਨੀਆਂ ਦੀ।
ਠੀਕ, ਫਿਰ ਕੀ ਮੁੱਦੇ ਰੱਖੇ ਜਾਣਗੇ ਵੋਟ ਪਾਉਣ ਲਈ?
ਵੇਖੋ ਜੀ, ਸਾਨੂੰ ਤੇ ਚਾਹੀਦਾ ਕਿ ਕੰਮ ਮਿਲਣੇ ਚਾਹੀਦੇ, ਠੀਕ ਹੈ ਜੀ। ਜਿਵੇਂ ਹੁਣ ਵੀਰ ਜੀ ਉਹਨਾਂ ਨੇ ਦੱਸਿਆ ਕਿ ਬਿਜਲੀ 24 ਘੰਟੇ ਮਿਲਦੀ ਹੈ ਸਾਨੂੰ, ਸਾਨੂੰ ਮਿਲਦੀ ਵੀ ਆ, ਠੀਕ ਹੈ ਜੀ। ਹੁਣ 600 ਯੂਨਿਟ ਫ੍ਰੀ ਆ। ਮੈਂ ਹੁਣ ਆਪਦੀ ਗੱਲ ਦੱਸਦਾ, ਮੈਂ 9-10 ਹਜ਼ਾਰ ਰੁਪਇਆ 2 ਮਹੀਨੇ ਦਾ ਬਿੱਲ ਮੈਨੂੰ ਆਉਂਦਾ ਸੀ। ਮੰਨ ਲਓ 2 ਸਾਲ ਹੋ ਗਏ ਸਰਕਾਰ ਬਣੀ ਨੂੰ, ਤੀਜਾ ਸਾਲ ਚੱਲ ਰਿਹਾ, ਮੇਰਾ 2.5 ਲੱਖ ਰੁਪਏ ਦਾ ਦੇਖੋ ਫਾਇਦਾ ਹੋ ਗਿਆ ਕੱਲੇ ਬਿੱਲ ਦਾ ਹੀ।
ਠੀਕ ਹੈ,
ਬਿਜਲੀ ਮੈਨੂੰ 24 ਘੰਟੇ ਮਿਲ ਰਹੀ ਆ, ਬਿਜਲੀ ਮੈਂ 24 ਘੰਟੇ ਬਾਲਣ ਡਿਆ, ਜਾ ਕੇ ਵੇਖ ਸਕਦੇ ਮੇਰੇ ਘਰ ਹੀਟਰ ਲੱਗੇ ਆ, ਨਜ਼ਾਰੇ ਵੱਜੇ ਆ, ਠੀਕ ਹੈ ਨਾ।
ਠੀਕ ਹੈ। ਫਿਰ ਇਸ ਵਾਰ ਕਿਹੜਾ ਕੈਂਡੀਡੇਟ ਚੁਣਨ ਜਾ ਰਹੇ ਹੋ?
ਮੈਂ ਤਾਂ ਤੁਹਾਨੂੰ ਫੋਨ ਵੀ ਦਿਖਾ ਨਾ, ਮੈਨੂੰ ਤਾਂ ਭਾਜਪਾ ਵਾਲਿਆਂ ਦਾ ਬਹੁਤ ਫੋਨ ਆਉਂਦੇ, ਕਰਨਾਟਕਾ ਤੋਂ ਬੋਲਦੇ, ਇੱਥੋਂ ਬੋਲਦੇ। ਮੈਂ ਤਾਂ ਇੱਕੋ ਹੀ ਚੀਜ਼ ਉਹਨਾਂ ਨੂੰ ਆਨਾ ਵੀ ਬਸ ਛਿੱਤਰ ਚਾਹੀਦਾ ਤੁਹਾਨੂੰ। ਹਾਂ,
ਫਿਰ ਕੈਂਡੀਡੇਟ ਕਿਹੜਾ ਚੁਣਨ ਜਾ ਰਹੇ ਹੋ? ਕਿਉਂਕਿ ਹੁਣ ਕਾਂਗਰਸ ਪਾਰਟੀ ਵੀ ਆ ਤੁਹਾਡੇ ਕੋਲ, ਅਕਾਲੀ ਦਲ ਵੀ ਆ ਤੁਹਾਡੇ ਕੋਲ, ਹੋਰ ਵੀ ਪਾਰਟੀਆਂ ਨੇ, ਆਮ ਆਦਮੀ ਪਾਰਟੀ ਵੀ ਆ, ਕਿਹੜਾ ਕੈਂਡੀਡੇਟ ਚੁਣਨ ਜਾ ਰਹੇ ਹੋ?
ਸਾਡੀ ਵੇਖੋ 60 ਸਾਲ ਦੀ ਏਜ ਹੋ ਗਈ, ਠੀਕ ਹੈ ਜੀ। ਉਹ ਜਿੱਦਾਂ ਉਹ ਵੀਰ ਜੀ ਉਹਨਾਂ ਦੱਸਿਆ ਕਿ ਉਹ ਕਦੀ ਉਧਰ ਤੇ ਕਦੀ ਉਧਰ, ਕਦੀ ਉਸ ਤਕੜੀ ਤੇ ਕਦੀ ਉਸ ਤਕੜੀ 'ਚ।
ਜੀ?
ਹੁਣ ਇਹਨਾਂ ਦੀਆਂ ਨੇ ਆਪੋ 'ਚ ਰਿਸ਼ਤੇਦਾਰੀਆਂ, ਅਕਾਲੀਆਂ ਦੀਆਂ ਵੀ ਤੇ ਕਾਂਗਰਸੀਆਂ ਦੀਆਂ ਆਪੋ 'ਚ ਰਿਸ਼ਤੇਦਾਰੀਆਂ ਨੇ, ਠੀਕ ਹੈ ਜੀ।
ਠੀਕ ਹੈ ਜੀ।
ਹੁਣ ਪ੍ਰਤਾਪ ਸਿੰਘ ਕੈਰੋਂ ਜਿਹੜਾ, ਠੀਕ ਹੈ, ਉਹਦੀ ਪੋਤਰੀ ਜਿਹੜੀ ਉਹਦੀ ਪੋਤਰੀ ਜਿਹੜੀ ਹੈ
ਨਹੀਂ, ਆਪਾਂ ਸ਼ਾਰਟ 'ਚ ਗੱਲ ਕਰਾਂਗੇ। ਦੇਖੋ, ਆਪਾਂ ਆਪਣਾ ਦਰਸ਼ਕਾਂ, ਸਾਡੇ ਕੋਲ ਟਾਈਮ ਥੋੜਾ ਆ, ਅਸੀਂ ਟਾਈਮ ਦੀ ਗੱਲ ਕਰਾਂਗੇ। ਫਿਰ ਇਸ ਵਾਰ ਕੈਂਡੀਡੇਟ ਕਿਹੜਾ ਚੁਣਨ ਜਾ ਰਹੇ ਹੋ?
ਕੈਂਡੀਡੇਟ ਦਾ ਸਾਹਮਣੇ ਆਇਆ ਹੈ, ਸ਼ੀਸ਼ਾ ਸਾਹਮਣੇ ਹੀ ਆ।
ਠੀਕ ਹੈ ਜੀ।
ਹਾਂ।
ਲਗਾਤਾਰ ਲਗਾਤਾਰ ਤੁਹਾਨੂੰ ਇੱਕ ਸੱਥ 'ਚ ਖੜੇ ਲੈ ਕੇ ਆਏ ਸੀ ਅਸੀਂ ਹਲਕਾ ਅਜਨਾਲਾ ਦੇ ਪਿੰਡ ਨਾਨੋਕੇ ਦੇ ਵਿੱਚ, ਜਿੱਥੇ ਕਿ ਗੱਲ ਕਰੀਏ ਹਲਕਾ ਅੰਮ੍ਰਿਤਸਰ ਦਾ ਇਹ ਪਿੰਡ ਆ, ਜਿਸ ਵਿੱਚ ਲਗਾਤਾਰ ਵੱਡੇ ਪੱਧਰ ਤੇ ਅਸੀਂ ਸੱਥ ਦੇ ਵਿੱਚ ਬੈਠੇ ਸੀ, ਲੋਕਾਂ ਨਾਲ ਗੱਲ ਕੀਤੀ ਆ, ਨੌਜਵਾਨਾਂ ਨਾਲ ਗੱਲ ਕੀਤੀ ਆ, ਬਜ਼ੁਰਗਾਂ ਨਾਲ ਗੱਲ ਕੀਤੀ ਆ, ਕਿਤੇ ਨਾ ਕਿਤੇ ਸੂਝਵਾਨ ਵੀਰਾਂ ਨਾਲ ਗੱਲ ਕੀਤੀ ਆ, ਜਿੱਥੇ ਹਰ ਪਾਸੇ ਗੱਲ ਕੀਤੀ ਜਾਂਦੀ ਹੈ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ। ਦੂਜੇ ਨੰਬਰ ਤੇ ਗੱਲ ਕੀਤੀ ਜਾਂਦੀ ਹੈ ਕਿ ਇਸ ਵਾਰ ਜਿਹੜਾ ਵਾ ਉਹ ਵਿਕਾਸ ਵੇਖਿਆ ਜਾਊਗਾ, ਚਿਹਰਾ ਨਹੀਂ, ਚਿਹਰੇ ਨੂੰ ਵੋਟ ਨਹੀਂ ਪਾਈ ਜਾਊਗੀ। ਜਿਸ ਤਰੀਕੇ ਨਾਲ ਪਹਿਲਾਂ ਲੰਮੇ ਸਮੇਂ ਤੋਂ ਅਸੀਂ ਚਿਹਰੇ ਵੇਖ ਕੇ ਵੋਟ ਪਾਉਂਦੇ ਆ ਰਹੇ ਹਾਂ, ਇਸ ਵਾਰ ਚਿਹਰਾ ਨਹੀਂ ਵੇਖਿਆ ਜਾਊਗਾ, ਵਿਕਾਸ ਵੇਖਿਆ ਜਾਊਗਾ। ਤੇ ਕਿਤੇ ਨਾ ਕਿਤੇ ਬੰਦੀ ਸਿੰਘਾਂ ਦੀ ਵੀ ਗੱਲ ਕੀਤੀ ਗਈ ਆ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਆ, ਅਸੀਂ ਇਸ ਵਾਰ ਉਹ ਮੁੱਦੇ ਰੱਖ ਕੇ ਫਿਰ ਵੋਟ ਪਾਵਾਂਗੇ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ INDIA NEWS PUNJAB ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।